ਸਤਿ ਸ੍ਰੀ ਅਕਾਲ ਜੀ। ਲਓ ਜੀ, ਅੱਜ ਲੱਗੇ ਨਿੰਮ ਨੂੰ ਸਿੱਧੀ ਕਰਨ। ਸਾਡੀ ਨਿੰਮ ਹੋ ਗਈ ਟੇਢੀ ਇਹ ਬਹੁਤ ਜ਼ਿਆਦਾ। ਰਾਤ ਮੀਂਹ ਬਹੁਤ ਸੋਹਣਾ ਪੈ ਗਿਆ। ਫਿਰ ਇਹਨੂੰ ਹੁਣ ਲੋਹੇ ਦਾ ਪੈਪ ਕੱਢਣ ਲੱਗਿਆ। ਬਾਪੂ ਕਹਿੰਦਾ ਪੈਪ ਕੱਢ ਇਹਨੂੰ। ਬਾਪੂ ਉਧਰ ਮੱਝ ਕੋਲ ਬੈਠਾ। ਮੈਂ ਕਿਹਾ ਵੀ ਇਹਨੂੰ ਪੈਪ ਕੱਢ ਕੇ ਫਿਰ ਸਿੱਧੀ ਕਰ ਦੇ। ਉਹਦੀ ਛਾਂਗ ਹੋ ਗਈ ਅਸਲ 'ਚ। ਜੇ ਇਹਨੂੰ ਨਾ ਛਾਂਗਦੇ ਫੇਰ ਇਹਨੇ ਵਧੀਆ ਰਹਿਣਾ ਤਾਂ ਇੱਥੇ ਤੇ ਬੂਟੇ ਛਾਂਗ ਤੇ ਮੈਂ ਕਿਹਾ ਵੀ ਚੱਲ ਸਿੱਧੀ ਚਲੇ ਜਾਊਂਗੀ, ਪਰ ਇਹ ਟੇਢੀ ਹੋਣ ਲੱਗ ਗਈ ਉੱਪਰ ਵਜਨ ਹੋਣੇ ਕਰਕੇ। ਹੁਣ ਇਹਨੂੰ ਬੰਨੀਏ, ਨਹੀਂ ਤਾਂ ਫਿਰ ਇਹਨੇ ਗਿਰ ਜਾਣਾ, ਕੰਮ ਖਰਾਬ ਹੋ ਜੂ। ਇਹਦੇ ਕਰਕੇ ਹੁਣ ਫਿਰ ਇਹਨੂੰ ਬੰਨਣ ਦੀ ਤਿਆਰੀ ਮੈਂ ਗੱਡੋ। ਇੱਕ ਸਾਲ ਵਿੱਚ ਇਹਦੇ ਨਾਲੋਂ ਉੱਚੀ ਹੋ ਗਈ ਰਸੋਈ ਨਾਲੋਂ, ਤਕਰੀਬਨ 12-13 ਫੁੱਟ ਦੀ ਹੋ ਗਈ। ਸਬਜ਼ੀਆਂ ਸਾਗ ਤਾਂ ਹੋਇਆ ਆ ਐਨ ਪੂਰਾ। ਮੈਂ ਸਾਗ ਤਾਂ ਹਰਿਆਈਆਂ ਮਾਰਦਾ ਆਪੂ। ਮੂਲੀਆਂ ਵੀ ਜੰਮੇ ਆਈਆਂ, ਧਨੀਆ ਵੀ, ਪਾਲਕ ਵੀ। ਆ ਚੀਨੀ ਸਰੋਂ ਨਹੀਂ ਜੰਮੀ ਇੱਧਰ ਜਿਹੜੀ ਬੀਜੀ ਤੀ। ਚਲੋ ਗੱਡੀਏ ਜੀ ਫਿਰ ਇਹਨੂੰ। ਲਓ ਜੀ, ਅੱਜ ਗੰਨਾ ਬੰਨਣ ਵਾਲੇ ਬੰਦੇ ਆਏ ਵੇ ਤੇ ਮੋਟੂ ਆ ਉਹ ਬੰਦਾ ਸਾਡਾ, ਉਹ ਸਭ ਤੋਂ ਖਰਾਬੀ ਬੰਦਾ ਸਾਡਾ। ਉਹ ਮੋਟੂ ਹੁਣ ਬੋਲਦਾ ਨਹੀਂ ਹੈਗਾ, ਦੇਖੋ ਜੀ। ਕਹਿੰਦਾ ਪਾਰਟੀ ਕਰੋ ਟਰਾਲੇ ਦੀ। ਮੈਂ ਕਿਹਾ ਦੱਸ, ਅਜੇ ਟਰਾਲਾ ਆਉਣਾ ਸ਼ੁੱਕਰਵਾਰ ਨੂੰ ਆ, ਪਾਰਟੀ ਅੱਜ ਮੰਗਦਾ। ਦੇਖ ਲਾ ਲੰਬੜਦਾਰ ਇਹ।
ਪਹਿਲੇ ਖਾਵਾਂਗੇ, ਫਿਰ ਵੀ ਉਸ ਦਿਨ ਵੀ ਖਾ ਲਵਾਂਗੇ।
ਉਦਣ ਨਹੀਂ ਖਾ ਕੇ ਗਿਆ?
ਉਹ ਤਾਂ ਪਹਿਲੇ ਦਾ ਹੀ।
ਅੱਛਾ। ਗੰਨਾ ਬੰਨ੍ਹਦਾ ਨਹੀਂ ਮੇਰੇ ਕਹੇ ਤੇ, ਜਿਹੜਾ ਖਰਾਬ ਗੰਨਾ ਦੇਖ ਲਾ।
ਦੇਖ ਲਓ, ਇੱਕ ਵੀ ਗੰਨਾ ਨਹੀਂ ਡਿੱਗਿਆ।
ਜਿਹੜਾ ਖਰਾਬ ਗੰਨਾ ਉਹਨੂੰ ਬੰਨ੍ਹਦਾ ਨਹੀਂ, ਚੰਗੇ ਗੰਨੇ ਨੂੰ ਬੰਨ੍ਹੀ ਜਾਂਦਾ।
ਨਹੀਂ, ਉਹ ਜਿਹੜਾ ਡਿੱਗਿਆ ਸੀ।
ਉਹ ਤਾਂ ਚੱਕਤਾ।
ਹਾਂ।
ਜਿਹੜਾ ਉਰਲਾ ਗੰਨਾ ਉਹ ਤਾਂ ਬੰਨ੍ਹਦਾ ਨਹੀਂ ਤੂੰ।
ਉਹਦਾ ਕਰਕੇ ਤਾਂ ਉਹ ਸਿਆਪਾ ਪੈਂਦਾ, ਉਹ ਕੀ ਕਹਿੰਦਾ ਉਹ ਹਰਵੀਰ ਦਾ।
ਹਾਂ।
ਕਹਿੰਦਾ ਮੇਰਾ ਹੀ ਬੰਨ੍ਹਦੇ ਹੋਣਾ। ਅਜੇ 85 ਕਿੱਲਾ ਰਹਿੰਦਾ ਨਾ ਉਹਦੇ ਬੰਨ੍ਹਣ ਜੋਗੇ।
ਹਾਂ।
ਕਹਿੰਦਾ ਉਹ ਤਾਂ ਬੰਨ੍ਹਦੇ ਹੋਣਾ।
ਅੱਛਾ, 85 ਰਹਿੰਦਾ ਉਹਦਾ।
ਉੱਥੇ ਗੁਰਦੁਆਰੇ ਕੋਲ।
ਆ ਬੰਨ੍ਹਦੇ ਉਹ ਵੀ। ਕਦ ਕਿਹਾ ਉਹਨੂੰ ਹੁਣ?
ਹੋ ਗਿਆ ਹੋਣਾ, ਬੰਨ੍ਹਣ ਜੋਗੇ। ਤੇ 2 ਕਿੱਲਾ ਗੰਨਾ ਨਾਲੇ ਪੱਤੀ ਫੇਰ ਦੇ, ਉਹ ਟਪਰੀਆਂ ਵਾਲਾ।
ਅੱਛਾ, ਉਹੀ ਉਕਣਾ ਹੀ।
ਹਾਂ।
ਉਹ ਡਬਲ ਨਹੀਂ ਕਰਨਾ ਕਹਿੰਦਾ।
ਕਹਿੰਦਾ ਇੱਕ ਵਾਰ ਪੱਤੀ ਫੇਰ ਕੇ ਫੇਰ ਡਬਲ ਕਰਨਾ।
ਹਾਂ, ਸਿੰਗਲੇ ਪੱਤੀ ਫੇਰ ਦੋ ਉਕਣਾ ਹੀ।
ਹਾਂ।
ਜਿਕਣਾ ਆਪਾਂ ਸੋਚਿਆ ਤਾਂ।
ਹਾਂ।
ਪਰ ਕਰੇਗਾ ਹਵਾ ਨੇ ਗੇਰਤਾ। ਹੁਣ ਫੇਰ ਨਹੀਂ ਲੱਗਿਆ।
ਮਿੱਟੀ ਲੱਗੀ ਹੁੰਦੀ ਫੇਰ ਨਹੀਂ।
ਪਾਣੀ ਨਹੀਂ, ਮਿੱਟੀ ਕਰਕੇ ਵੀ ਨਹੀਂ ਹੈਗਾ, ਮਿੱਟੀ ਨਹੀਂ ਲੱਗੀ। ਚੱਲ ਕੋਈ ਨਹੀਂ।
वही हाल तो उसका भी है।
ਜਗਦੀਪ ਦਾ ਵੀ ਇਹੀ ਹੈ।
हाँ, इधर तो ठीक है, उधर ही बड़ डिੱਗਿਆ, उधर गन्ना भी मिले।
ਉਧਰ ਬੂਟੇ ਜ਼ਿਆਦਾ ਏ ਨੇੜੇ। ਜਿਹੜੇ ਬੂਟੇ ਆ ਨਾ, ਉਹ ਹਵਾ ਰੋਕਦੇ ਆ। ਆਪਣੇ ਵੀ ਸੜਕ ਕਿੰਨੀ ਜ਼ਿਆਦਾ ਗਿਰਿਆ, ਉਰਲੇ ਪਾਸੇ ਘੱਟ ਗਿਰਿਆ।
ਹਾਂ, ਉਰਲੇ ਪਾਸੇ ਉਹ ਸੜਕ ਨਹੀਂ ਬਸ।
ਸੜਕ ਹਵਾ ਰੋਕਦੀ ਆ, ਉਧਰ ਬੂਟੇ ਹਵਾ ਰੋਕਦੇ, ਘੁੰਮਦੀ ਆ ਫਿਰ ਹਵਾ। ਚੱਲ।
ਲਓ ਜੀ, ਬਾਜਰਾ ਬਾਹਰ ਬਾਹਰ ਬਹੁਤ ਵਧੀਆ ਹੋਇਆ ਆ, ਐਨ ਫੁੱਲ, ਯਾਨੀ ਕਿ 1.5-1.5, 2-2 ਫੁੱਟ ਦਾ ਹੋ ਗਿਆ ਆ। ਐਨ ਵਧੀਆ ਵਧੀਆ, ਜਿੱਧਰ ਧੁੱਪਾਂ ਪੈਂਦੀ, ਵਿੱਚ ਹੈ ਨਹੀਂ। ਆਹ ਫਰਕ ਆ ਪਪੂਲਰਾਂ ਦਾ। ਬੀਜਣਾ ਪੈਂਦਾ ਇੱਕ, ਜੇ ਖਾਲੀ ਛੱਡਦੇ ਤਾਂ ਵੀ ਔਖਾ ਏ, ਜੇ ਨਹੀਂ ਛੱਡਦੇ ਤਾਂ ਵੀ ਔਖਾ ਉਹਦੇ ਕਹੇ। ਬਾਹਰ ਬਾਹਰ ਬਹੁਤ ਵਧੀਆ। ਇੱਧਰ ਜਿੱਧਰ ਇੱਧਰ ਪਪੂਲਰ ਨਹੀਂ, ਧੁੱਪਾਂ ਪੈਂਦੀ ਆ, ਵਿੱਚ ਜਮਾ ਹੀ ਨਹੀਂ ਹੈਗਾ, ਖਤਮ, ਖਾਲੀ ਪਿਆ। ਕੋਈ ਕੋਈ ਡੱਕਾ ਜੰਮਿਆ ਵਾ ਜ਼ਰੂਰ ਆਊ, ਪਰ ਮਾੜਾ ਏ ਬਹੁਤ। ਮੀਂਹ ਰਾਤ ਬਹੁਤ ਪਿਆ, ਪਾਣੀ ਪਾਣੀ ਖੜਾ ਐਨ ਪੂਰਾ। ਇਹ ਖੇਤਾਂ ਵਿੱਚ ਜਿਹੜੇ ਵਾਹੇ ਵੇ ਤੇ ਐਨ ਪਾਣੀ ਖੜਾ। ਉਧਰ ਗੰਨਾ ਬੰਨ੍ਹਣ ਲੱਗੇ ਪਾਣੀ ਵਿੱਚ, ਕਹਿੰਦਾ ਅਸੀਂ ਪਾਣੀ 'ਚ ਬੰਨ੍ਹ ਦੇਣਾ। ਮੈਂ ਚਲੋ ਕੋਈ ਨਹੀਂ ਭਾਈ, ਬੰਨ੍ਹੋ। ਚਲੋ ਚੱਲਦੇ ਜੀ ਘਰ ਨੂੰ ਹੁਣ। ਆ ਵੀ ਮੋਟੂ ਬਾੜੇ 'ਚ ਪਹੁੰਚ ਗਿਆ ਬੰਨ੍ਹਣ, ਉੱਥੇ ਤਾਂ ਬੰਨ੍ਹਿਆ ਆ। ਉਹ ਗਰੀਬ ਦਾ ਕਹਿੰਦਾ ਬੇਲ ਆ ਗੰਨੇ 'ਚ, ਬੇਲ ਪੱਟਣੀ ਆ। ਬੇਲ ਪੱਟਣੀ ਕਿੱਦਣ? ਹਾਂ, ਉਹ ਪਰਲੇ ਮੂਢੇ 'ਚ।
ਗੰਨੇ ਦੇ ਵਿੱਚ।
ਡਬਲ ਕਰਤਾ ਇਹਨਾਂ ਨੇ ਹੁਣ ਤਾਂ।
ਹੁਣ ਜਗ੍ਹਾ ਖੁੱਲ੍ਹਾ ਹੋ ਗਿਆ।
ਆਹ ਹਾਰਨ ਬੜਾ ਵੱਜਦਾ।
ਸਿਰੇ ਤੱਕ।
ਕੱਖ ਦੇਖ ਲੈ ਕਿਹੜੇ ਹਿਸਾਬ ਦਾ ਹੋਇਆ ਬੋਰੇ ਘਲਾੜੀ ਦੇ ਆਲੇ ਦੁਆਲੇ। ਇਹ ਸਾਫ਼ ਕਰਾਂਗੇ ਸੀਗਾ ਵੀ ਜਾਂ ਘਲਾੜੀ ਦੇ ਨੇੜੇ ਕਰਾਂਗੇ, ਕਿੰਨੀ ਕੁ ਵਾਰੀ ਸਾਫ਼ ਕਰੀ ਜਾਈਏ।
ਸਪਰੇਅ ਕਰ ਦਿੰਦੇ ਨਾ।
ਸਪਰੇਅ ਕਰੀ ਜਾ, ਕੋਈ ਮਰਜ਼ੀ ਕਰੀ ਜਾ, ਗੋਬਰ ਗੈਸ ਦੇ ਆਲੇ ਦੁਆਲੇ ਦੋ ਤਿੰਨ ਵਾਰੀ ਸਪਰੇਅ ਹੋ ਲੈਂਦੀ ਹੈ, ਫੇਰ ਹੋਈ ਜਾਂਦਾ। ਉਹ ਡਬਲ ਤਾਂ ਨਹੀਂ ਹੁੰਦਾ ਇਹ? ਡਬਲ ਹੋ ਨਹੀਂ, ਅਟ ਕੇ ਕਰ ਦਿਓ। ਆਪਾਂ ਨੇ ਬੀਜ ਕੱਢਣਾ ਇੱਥੇ ਤੇ ਪੌਣੇ ਕਿੱਲੇ ਦਾ। ਹੋ ਉਹ ਕੱਖ ਤਾਂ ਹੋਣਾ ਹੀ ਆ, ਹੁਣ ਕਰੇ ਕਿਆ? ਬੰਨ੍ਹ ਦੇ, ਬੰਨ੍ਹ ਦੇ। ਆਜੋ, ਆਜੋ, ਤੁਹਾਨੂੰ ਬੰਦਾ ਖੜਾ ਮਿਲਣੇ ਨੂੰ, ਦੇਖ ਲਾ।
ਗੱਲਾਂ ਠੀਕ ਨਹੀਂ ਹੈਗੀਆਂ ਤੁਹਾਡੀਆਂ।
ਉਹ ਪਹੁੰਚ ਗਿਆ, ਦੇਖ ਲਾ। ਨਾਲੇ ਮੈਂ ਤੈਨੂੰ ਦੱਸਿਆ ਵੀ ਇਹਦਾ ਕਹਾ ਮੰਨ ਲਿਆ ਕਰੋ, ਫਿਰ ਦੇਖ ਲਾ, ਨਹੀਂ ਗਰਮ ਬਹੁਤ ਛੇਤੀ ਹੋਣਾ ਇਹਨੇ।
ਮੈਂ ਚਾਰ ਗੇੜੇ ਮਾਰੇ ਮੈਨੂੰ।
ਡੋਲੂ ਫੜਾਇਆ ਉਹਨਾਂ ਦੇ। ਨਾ, ਦੋ ਲੰਘ ਗਏ ਉਹ।
ਕੱਲ੍ਹ ਨੂੰ ਆਉਂਗੇ।
ਅੱਛਾ।
ਕੱਲ੍ਹ ਨੂੰ ਆਉਂਗੇ।
सोमवार को।
ਜਿਹੜਾ ਉਹਦਾ ਬੰਦ ਉੱਥੇ ਵਾਲਾ ਗਿਰ ਜਾਣਾ।
वही बांधने के पहले, वो तो 50।
ਉਹ ਤਾਂ ਕਹਿੰਦਾ ਤੇਰਾ ਕੱਲ੍ਹ ਨੂੰ ਬੰਨ੍ਹ ਦੇਣਾ ਅੱਜ।
ਹਾਂ।
ਕੱਲ ਇਹਨਾਂ ਦੀ ਕਿਤੇ ਆਉਂਦੀ ਆ।
ਮੈਂ ਗਿਆ ਸੀ ਸੋਮਵਾਰ ਤੋਂ।
ਜੇ ਟਾਈਮ ਨਹੀਂ ਹੈਗਾ, ਹੋਰ ਬੰਦੇ ਤੇ ਆਗ ਲਵਾ ਦਿੰਦਾ, ਡਬਲ ਕਰਦੀ। ਹੋਰ ਤੇ ਲਵਾ ਦਿੰਦਾ ਉੱਪਰ ਆਗ।
ਕਹਿੰਦਾ ਹੋਰ ਤੇ ਬਣਾ ਲੈਂਦਾ।
तो वो बंद नहीं डबल कर देंगे, वो भी तो डबल कर देंगे।
ਡਬਲ ਤੂੰ ਕਰਦੀ ਨਹੀਂ ਕੀ ਵਾਰ।
ਜਬਲ
2 दिन तक होगी ਉਹ
ਗਿਰ ਜਾਣਾ ਉਹ।
ਗਿਰ ਗਿਆ, ਆਪੇ ਗੱਟਾ ਚ ਇਕੱਠੇ ਕਰੂੰਗੇ ਤਾਂ
ਫੇਰ ਨਹੀਂ ਗੱਲ ਬਣਦੀ ਹੈਗੀ, ਫਿਰ ਤਾਂ ਬਣਾਉਣਾ ਹੀ ਨਹੀਂ, ਫਿਰ ਗਿਰਿਆ ਹੋਇਆ ਕਿਆ ਬਣਾਉਣਾ ਚਕਾ ਕੇ।
ਨਾ ਗਿਰਦਾ ਤਾਂ ਨਹੀਂ, ਚਾਸੀ ਬੰਨੋ ਯਾਰ।
ਹਵਾ ਪੈਂਦੀ ਉਹਨੂੰ ਬਹੁਤ ਯਾਰ।
ਬੰਦ ਹੋ।
ਹਵਾ ਪੈਂਦੀ ਹੈ, ਥੋੜੀ ਜਿਹੀ ਹਵਾ ਪੈਂਦੀ ਬਸ।
ਇਹਨਾਂ ਨੇ ਬਾਰੀ ਥੋੜੋ ਆਉਣ ਦੇਣੀ ਆ।
ਕੱਲ ਨੂੰ ਆ ਕੇ ਉਹਨੂੰ ਬੰਨ ਜਾ 2 ਕਿੱਲਿਆਂ ਨੂੰ 85,000।
कल नहीं देखेंगे तो
ਕੱਲੂ ਕੇ ਦੇਣਾ ਬਾਰ ਨਾ।
ये तो क्या जाएगी
कल होता।
उसके बहन का कोई देखने में आ गया।
आज आ रहे थे बांधने।
तभी आज बेले हो गए, तभी उसका बांध दिए, नहीं तो उसका नहीं बांधे होते।
ਇਸਕਾ
ਜਗਦੀਪ ਦਾ ਨਹੀਂ ਤਾਂ ਬੰਨਣਾ, ਹੋਰ ਤੇ ਜਾਣਾ ਤਾਂ।
ਆਏ ਤਾਂ ਮੇਰੇ ਤੇ ਗੰਨਾ ਬੰਨਣਾ, ਮੈਂ ਉਹਦਾ ਬੰਦ ਹੋ ਗਿਰ ਜਾਣਾ ਉਹਦਾ ਗੰਨਾ।
चलो कल बार।
अब तो बेले थे ना आज।
ਅੱਛਾ, ਇਹਨੇ ਮੁੜੇ ਆ ਫਿਰ।
जिसका नहीं, जिसका जाना था।
उसको मंगलवार को बांधना था।
ਫਿਰ ਤਾਂ ਬਹਾਨਾ ਮਿਲ ਗਿਆ ਇਹਨਾਂ ਨੂੰ।
नहीं बांधे कल।
ਇਹਨਾਂ ਨੂੰ ਵੀ ਤੈਂ ਮੋੜ ਤੇ।
ਚੱਲ ਉਹਦਾ ਬੰਦ ਹੋ ਕੋਈ ਨਾ, ਕੱਦਾ ਕਿੱਦਣ ਦਾ ਕਹਿੰਦਾ।
ਨਾ ਨਾ, ਠੀਕ ਆ ਯਾਰ, ਉਦੋਂ ਵੀ ਤਾਂ ਬਿੱਗਾ ਕੇ ਬੰਨ ਕੇ ਗਏ ਤੇ ਇਹ।
ਮੇਰੇ ਵਾਲੇ ਪਰ ਮਿੱਟੀ ਹੈਗੀ ਤੇ ਮਿੱਟੀ ਨਹੀਂ ਹੈਗੀ।
ਸਾਡੇ ਆਹੀ ਤਾਂ ਪੰਗਾ ਹੋਇਆ।
ਹੈ ਤਾਂ ਕੁਛ ਨਹੀਂ ਗੰਨੇ ਦਾ ਇਹਦਾ ਵਾਲਾ, ਇਹਦਾ ਪੂਰਾ ਪ੍ਰੋਜੈਕਟ ਚਾਹੀਦਾ ਜੇ ਜੰਗ ਲੜਨੀ ਹੈ।
ਬਸ ਹਥਿਆਰਾਂ ਬਿਨਾਂ ਕਾਹਦੀ ਜੰਗ?
ਜੰਗ ਨਹੀਂ ਹੈਗੀ, ਸਹੀ ਗੱਲ ਹੈ ਇਹ।
तारीख तो 5 किला में सिंगल करना है।
ਚੱਲ।
तारीख है वो भी हल्ला मत।
ਆ ਜਾਓ ਯਾਰ।
ਹੋਰ ਫਿਰ ਕਿੱਦਾਂ ਬਾਈ?
ਸਤਿ ਸ਼੍ਰੀ ਅਕਾਲ ਜੀ।
ਠੀਕ ਆ?
ਐਨ ਵਧੀਆ।
ਮੌਸਮ ਠੰਡਾ ਕਰਿਆ ਪਿਆ।
ਕਾਹਦਾ ਠੰਡਾ ਸਾਰਾ, ਕਦੇ ਠੰਡਾ ਕਦੇ ਗਰਮ ਆ। ਹੁਣ ਠੰਡਾ, ਹੁਣ ਉੱਥੇ ਖੜ ਜਾ ਤੂੰ ਮਰਜੀ, ਹੋਰ ਦੀ ਜਾ ਕੇ ਤੈਨੂੰ ਗਰਮੀ ਭਿੱਜੀ ਜਾਣਾ ਤੇ ਮਰ ਜਾ ਉਹਦੇ ਜਿਹਨੂੰ ਖੜ ਜਾ ਮਰ ਜੀ, ਹਵਾ ਤਾਂ ਨਹੀਂ ਚੱਲਦੀ, ਫੇਰ ਵੀ ਸਾਹ ਆਉਂਦਾ ਜਿੱਥੇ ਖੁੱਲੀ ਜਗ੍ਹਾ।
ਇਹ ਤਾਂ ਹੈ।
ਹੈ ਕਿ ਨਹੀਂ?
ਅੱਜ ਜਾਣਾ ਤਾਂ ਬਿਲਗੇ। ਕੱਲ ਫੋਨ ਕਰਿਆ ਤਾਂ ਕਹਿੰਦਾ ਇੱਕ ਦਿਨ ਹੋਰ ਦੇ ਦੇ।
ਕਿਆ ਕਹਿੰਦਾ?
ਇੱਕ ਦਿਨ ਹੋਰ ਦੇ ਦੇ ਕਹਿੰਦਾ ਬਈ।
ਹਾਂ।
ਰੰਗ ਕਹਿੰਦਾ ਸੁੱਕ ਲੈਣ ਤੇ ਹੋਰ।
ਹਾਂ।
ਵੀ 8 ਤਰੀਕ ਨੂੰ ਆਇਓ ਕਹਿੰਦਾ।
ਨਾ ਫਿਰ ਰੰਗ ਕਰੀ ਤੇ ਆਇਓ ਕਹਿੰਦਾ।
ਰੰਗ ਤਾਂ ਹੋ ਰਿਹਾ, ਕਹਿੰਦਾ ਵੀ ਇੱਕ ਦਿਨ ਸੁੱਕ ਲੈਣ ਤੋਂ ਹੋਰ।
ਹਾਂ।
ਐਕਸਟਰਾ ਵੀ ਇੱਕ ਦਿਨ ਖੜ ਜਾਓ, 8 ਤਰੀਕ ਨੂੰ ਆ ਜਿਓ ਕਹਿੰਦਾ।
ਉਤਨਾ ਹੀ ਲੈ ਜਿਓ ਬਸ।
ਨਹੀਂ ਪਹਿਲਾਂ 7 ਨੂੰ ਜਾਣਾ ਤਾਂ ਨਾ ਕੱਲ ਨੂੰ।
ਠੀਕ ਹੈ।
ਉਹ ਕਹਿੰਦਾ 8 ਨੂੰ ਆ ਜਿਓ ਪਰਸੋਂ ਨੂੰ।
ਠੀਕ ਹੈ, ਠੀਕ ਹੈ।
ਬਾਕੀ ਹੁਣ ਪਤਾ ਲੱਗਿਆ, ਕਹਿੰਦੇ ਆ ਵੀ ਉਦੋਂ ਤੁਹਾਨੂੰ ਝੂਠੇ ਬੋਲਦੇ ਆ, ਕਹਿੰਦਾ ਸਟਿੱਕਰ ਲਾ ਦੇਣੇ ਉਹਨਾਂ ਨੇ, ਇਹ ਕਰ ਦੇਣੇ, ਉਹ ਕਰ ਦੇਣੇ। ਮੈਂ ਕਿਹਾ ਵੀ ਹੁਣ ਇੰਨੇ ਵੀ ਸਟਿੱਕਰ ਤਾਂ ਕੋਈ ਪੱਟਾ ਨਹੀਂ ਲੱਗਿਆ ਯਾਰ, ਲੱਗੇ ਵੀ ਉਹ।
ਕਹਿੰਦਾ ਜਿਹੜੀ ਚੀਜ਼ ਹੁੰਦੀ ਜ਼ਬਾਨ ਹੁੰਦੀ ਬੰਦੇ ਦੀ, ਜਿਹਨੇ ਕਿਹਾ ਦਊਗਾ ਫਿਰ।
ਕਹਿ ਰਿਹਾ ਹੁਣ ਬਾਕੀ
ਜਿਹਨੂੰ ਨਹੀਂ ਮਿਲਿਆ ਜ਼ਬਾਨ ਪਰ ਉਹਨੇ ਭਾਈ ਕਹਿਣੀ ਕਹਿਣਾ।
ਹੁਣ ਜਦ ਆਪਣੇ ਸਟਿੱਕਰ ਲੱਗੇ ਵੇ ਆ, ਹੁਣ ਅਗਲਾ ਕੋਈ ਸਟਿੱਕਰ ਤਾਂ ਨਹੀਂ ਪੱਟਣ ਲੱਗਿਆ। ਵੀ ਹੁਣ ਤੂੰ ਮੰਨ ਲਾ ਤੂੰ ਹੀ ਕੰਮ ਕਰਦਾ, ਤੇਰੇ ਕੋਲ ਮੰਨ ਲਾ ਤਾਂ ਮੇਰੇ ਨਾਂ ਦੇ ਸਟਿੱਕਰ ਵੀ ਲਾਤੇ, ਜੇ ਕੋਈ ਹੋਰ ਆ ਗਿਆ ਤੂੰ ਪੱਟ ਕੇ ਉਹਨੂੰ ਸਟਿੱਕਰ ਦਿਖਾ ਕੇ ਫੇਰ ਮੇਰੇ ਸਟਿੱਕਰ, ਹੋਰ ਸਟਿੱਕਰ, ਤੂੰ ਫਿਰ ਤਾਂ ਸਟਿੱਕਰਾਂ ਪਰੇ ਰਹੂੰਗਾ ਤੂੰ। ਵੀ ਉਹਨੂੰ ਦਿਖਾਤੇ ਲਾ ਕੇ ਟਰਾਲਾ ਨਹੀਂ ਬਣਾਉਣਾ, ਸਟਿੱਕਰ ਹੀ ਦਿਖਾਈ ਜਾਣੇ ਆ।
ਚੱਲ ਜਾਇਆ ਪਰਸੋਂ ਨੂੰ 8 ਤਰੀਕ, ਅੱਜ 6 ਹੋ ਗਈ।
ਪਰਸੋਂ ਨੂੰ ਕੱਲ ਨੂੰ ਵੀ ਜਾਣਾ।
ਨਾ ਵੀ ਕੱਲ ਨੂੰ ਜਾਊਂਗਾ ਹੁਣ।
ਕੱਲ ਨੂੰ ਊਂ ਜਾਣਾ ਗੱਡੀ 'ਚ, ਪਰਸੋਂ ਨੂੰ ਫਿਰ ਲੈਣ ਜਾਣਾ।
ਹਾਂ, ਪਹਿਲਾਂ ਦੇਖ ਆਉਣਾ ਇੱਕ ਵਾਰੀ।
ਹਾਂ, ਕੱਲ ਨੂੰ ਫਿਰ ਦੇਖ ਕੇ ਆਵਾਂ, ਕਿਤੇ ਐਂ ਨਾ ਹੋਵੇ ਆਪਾਂ ਸਾਰੇ ਜਾ ਕੇ ਉੱਥੇ ਬੈਠ ਜਾਈਏ, ਉੱਥੇ ਟਰਾਲਾ ਨਾ ਹੋਵੇ ਤਿਆਰ।
ਆ ਫਿਰ
ਉਹ ਆ ਚੱਕਰ ਆ।
ਨਾ ਠੀਕ ਹੈ, ਪਹਿਲਾਂ ਆਪਾਂ ਦੇਖ ਲਾ। ਨਾਲੇ ਪਰ ਸਾਜਰੇ ਵੀ ਬੰਦਾ ਤੁਰ ਪਿਆ, ਕੰਮ ਰਹਿੰਦਾ ਹੋਵੇ ਫਿਰ ਉਹੀ ਰਾਤ ਨੂੰ ਤੁਰ ਫੇਰ ਵੀ ਫਾਇਦਾ ਨਹੀਂ।
ਕੋਈ ਫਾਇਦਾ ਨਹੀਂ।
ਹੈ ਕਿ ਨਹੀਂ?
ਇੱਧਰ ਨੂੰ ਮੂੰਹ ਕਰ ਲੈ ਕੈਮਰੇ ਕੀ ਨੂੰ, ਕੈਮਰਾ ਇੱਧਰ ਆ, ਤੂੰ ਇੱਧਰ ਨੂੰ ਖੜਾ ਦੇਖ ਲੈ।
ਮੈਂ ਤਾਂ ਕੈਮਰਾ ਦੇਖਿਆ ਹੀ ਤੇ ਮੈਂ ਸਾਈਕਲ ਪਰ ਲਾਇਆ ਪਿਆ ਇਹ।
ਲੈ
ਸਾਈਕਲ ਪਰ ਲਾਇਆ ਪਿਆ, ਮੈਂ ਤਾਂ ਦੇਖਿਆ ਹੀ ਸਾਈਕਲ ਪਰ ਲੱਗਿਆ ਪਿਆ ਤੇਰਾ ਕੈਮਰਾ। ਉਹ
ਉਹੀ ਤਾਂ ਮੈਂ ਹੱਸਦਾ, ਮੈਂ ਵੀਡੀਓ 'ਚ ਕਮੈਂਟ ਪੜ੍ਹਦਾ ਤੇਰੇ ਵਾਲੇ 'ਚ, ਮੇਰੇ ਵਾਲੀਆਂ 'ਚ, ਆਪਸ ਵਿੱਚ ਲੋਕ ਲੜੀ ਜਾਂਦੇ, ਤਾਰਾ ਵਧੀਆ ਜਾਂ ਉਹ ਵਧੀਆ। ਮੈਂ ਅਸੀਂ ਤਾਂ ਇਕੱਠੇ ਆ ਦੋਵੇਂ, ਤੁਸੀਂ ਕਾਹਨੂੰ ਲੜੀ ਜਾਂਦੇ।
ਉਹ ਇੱਥੇ ਪਤਾ ਲੱਗ ਜਾਣਾ ਜਾਉਣਾ ਆਉਣਾ ਗਰਾਊਂਡ ਪਰ। ਆ ਕਿ ਨਹੀਂ ਭਾਈ, ਦੱਸੀ ਜਾਓ ਕਿਹੜਾ ਵਧੀਆ ਕਿਹੜਾ ਘਟੀਆ।
ਉਹ ਅਸੀਂ ਮੈਂ ਕਿਹਾ ਰੋਜ਼ ਅਸੀਂ ਸਾਰੀ ਦਿਹਾੜੀ ਇਕੱਠੇ ਰਹਿੰਦੇ ਆ।
ਹਾਂ, ਤੁਸੀਂ ਲੜੀ ਜਾਓ।
ਹੋ ਕਮੈਂਟਾਂ 'ਚ ਊਂ ਲੜੀ ਜਾਂਦੇ ਆ।
ਨਾ ਠੀਕ ਹੈ,
ਜਿਹੜਾ ਜਿਹਨੂੰ ਲੋਟ ਲੱਗਿਆ ਉਹਨੇ ਬਣਾ ਲਿਆ ਯਾਰ। ਉਹ ਉਹੀ ਕਹਿੰਦਾ ਮੈਂ, ਕਿਸੇ ਨੂੰ ਕੋਈ ਪਸੰਦ ਆ,
ਨਾ ਨਾ ਠੀਕ ਹੈ। ਕਿਸੇ ਨੂੰ ਕੋਈ ਆਪਣੀ ਆਪਣੀ ਚਾਹ, ਕਿਸੇ ਨੂੰ ਮੂੰਗੀ ਮਸਰੀ ਸਵਾਦ ਆ, ਕਿਸੇ ਨੂੰ ਮਾਂ ਦੀ ਆ, ਕੋਈ ਮੁਰਗਾ ਖਾਂਦਾ।
ਕੋਈ ਮੁਰਗਾ ਵੀ ਖਾਂਦਾ, ਉਹ ਕੋਈ ਚਟਣੀ ਗੱਲ ਵੀ ਆ।
ਹਾਂ
ਸਭ ਦਾ ਆਪਣਾ ਆਪਣਾ ਚੋਇਸ ਆ, ਜਿੱਕਣਾ ਵਧੀਆ ਲੱਗਿਆ ਲੋਟ। ਬਾਕੀ ਮਿਲ ਜਵੇ ਟਾਈਮ ਸਿਰ, ਬਸ ਆਈ ਆ ਚੀਜ਼।
ਜਾਨੀ ਆਇਆ ਯਾਰ, ਵੀਡੀਓ ਵਾਲੇ ਅਗਲਾ ਆਪਣੀ ਪੜਾਸ ਜੀ ਕੱਢ ਲੈਂਦਾ, ਜਿਹਨੂੰ ਨਹੀਂ ਮਿਲਿਆ ਹੋਣਾ ਉਹਨੇ ਪੜਾਸ ਕੱਢ ਲਈ ਆਪਣੀ।
ਉਹਨੇ ਕਮੈਂਟ ਕਰਕੇ ਗਾਲਾਂ ਕੱਢਤੀਆਂ ਹੈ।
ਆਹੋ, ਠੀਕ ਹੈ ਗੱਲ।
ਜਿਹਨੂੰ ਨਹੀਂ ਮਿਲਿਆ ਅਗਲੇ ਨੇ ਸੁਚੇਤ ਕਰਤਾ ਹੈ।
ਹਾਂ ਨਾ ਠੀਕ ਹੈ।
ਉਹੀ ਕਹਿੰਦਾ ਮੈਂ।
ਐ ਬਸ ਸਿੱਟਾ ਅੱਜ ਰੇ ਪਾਤਾ ਤੇ ਖਤਮ ਕਰਤਾ ਜੀ ਸਾਰੀ ਜੀਰੀ ਜੀਰੇ ਪੂਰਾ ਹੁਣ ਵਿਹਲਾ।
ਪਤਾ ਵਿਹਲਾ ਹੁਣ ਚੱਲੀਆਂ ਵੀ ਬਾਤਾਂ
ਚੱਲੀਆਂ ਵੀ ਬਾਤ, ਚੱਲੀਆਂ ਵੀ ਬਾਤ।
ਚੱਲ।
ਜਿਹੜਾ ਕੱਲ ਬਾਈ ਦਾ ਫੋਨ ਆਇਆ ਧੂਰੀ ਤੇ ਵੀ ਮੈਨੂੰ ਉਹ ਦਿਖਾਈ ਧਾਨ, ਉਹਦੇ ਨਾਲ ਮੈਨੂੰ ਆਇਆ ਭੇਜਿਆ ਕੋਈ ਲਿੰਕ ਉਹਨੇ, ਜਿਹੜੀ ਮੈਂ ਧਾਨ ਦੇਖਿਆ ਆ, ਉਹ ਮੰਦਰੇ ਰਹਿ ਗਏ ਨਾ, ਹੁਣ ਲਾਲ ਲਾਲ ਹੋਣ ਲੱਗ ਗਏ ਉੱਪਰ ਦੇ,
ਹਾਂ, ਤਾਂ ਨਾ। ਹਾਂ ਹਾਂ, ਹਾਂ, ਉੱਪਰ ਤੋਂ ਹੋਣ ਲੱਗ ਗਏ ਕਿ ਸਾਰੀ ਬੂਝਾ?
ਉੱਪਰ ਤੇ ਵੀ ਲਾਲ ਹੋਣ ਲੱਗ ਗਏ।
ਉੱਪਰ ਤਾਂ ਹੋਣਾ ਹੀ ਹੋਣਾ, ਥੱਲੇ ਤੇ ਬੂਝਾ ਵੀ ਹੋਣ ਲੱਗ ਗਿਆ ਹੁਣ।
ਹਾਂ ਹਾਂ, ਪੱਤੇ ਪੀਲੇ ਲਾਲ ਹੋਣ ਲੱਗ ਗਏ ਜਾਣੀ।
ਜਿਹੜੇ ਬੂਟੇ ਤੰਦਰੁਸਤ ਆ ਉਹ ਉਹ ਠੀਕ ਆ।
ਉਹ ਠੀਕ ਹੈ ਸਾਲੇ। ਹਾਂ ਉਹ ਠੀਕ ਹੈ।
ਉਹ ਕਿੰਨੇ ਕੁ ਪਰਸੈਂਟ ਤੰਦਰੁਸਤ ਹੈ?
ਕਿਹੜੇ ਤੰਦਰੁਸਤ ਆ, ਮੇਰੀ ਗੱਲ ਸੁਣ ਲੈ, ਅੱਧ ਕੁੱਦ ਕੁਛ ਨਹੀਂ ਹੈਗਾ।
50 50, ਅੱਧੋ ਅੱਧ ਠੀਕ ਆ,
ਠੀਕ ਹੈ ਯਾਰ, ਜਿਹਦੇ ਜਿਹੜੇ ਜ਼ਿਆਦਾ ਬਿਮਾਰੀ ਉਹ ਤਾਂ ਜ਼ਿਆਦਾ ਚੱਕੋਗੇ, ਜ਼ਿਆਦਾ ਚੱਕੋਗੇ।
ਅੱਧ ਨਾਲੋਂ ਵੀ ਘੱਟ ਜ਼ਿਆਦਾ ਹੀ।
ਜਿਹਨੂੰ ਜ਼ਿਆਦਾ ਬਿਮਾਰੀ ਪੈ ਗਈ ਹੁਣ ਉਹ 7-8 ਕੁਇੰਟਲ ਨਿਕਲਣੇ ਆ।
ਉਹ ਮੈਂ ਅੱਜ ਦੇਖਿਆ ਕੱਲ, ਮੈਂ ਅੱਜ ਦੇਖਿਆ ਰਿਸ਼ਤੇਦਾਰ ਹਫਤਾ ਬਾਅਦ ਆਹੋ ਇੱਕ ਸਾਲ ਤੇਰੇ ਗੱਲ ਸਾਰਿਆਂ ਗੱਲ ਹੋਈ, ਸਾਡੇ ਗੱਲ ਵੀ ਤਾਂ ਉਹੀ ਕੁਛ ਹੋਈ ਸੀ।
ਸਾਡਾ ਹੋਲੀ ਨੇ ਇੱਕ ਸਾਲ। ਆਹੋ ਹਾਂ
ਉਹ ਸਾਲ ਤਾਂ ਪੱਧਰ ਦੇ ਹੀ ਸੀ ਐਤਕੀ, ਪਰ ਉਹਨਾਂ ਨੂੰ ਆ ਜਿਹੜੇ ਅਗੇਤੇ ਆ, ਐਤਕੀ ਲੇਟ ਵਾਲੇ ਬਚ ਗਏ।
ਨਾ ਬਸ
ਅਗੇਤੇ ਵਾਲੇ ਨੇ ਜਿਹੜੀ ਵੀ ਵੈਰਾਈਟੀ ਲਾ ਲਈ ਉਹ ਜ਼ਿਆਦਾਤਰ ਰਗੜੇ ਦੀ ਗਏ 26 ਤੇ ਹਾਂ, ਇਹ ਤਾਂ ਹੈਗੇ ਜਿਹੜੀ ਮੇਰੇ 26 ਆ ਉਹ ਚ ਵੀ ਹੈਗਾ।
ਬਸ ਖਤਮ ਹੈ। ਤੈਨੂੰ ਕਹੀ ਦੇ ਮੈਂ ਵੀ ਕੋਈ ਕੋਈ ਬੂਟਾ ਕੋਈ ਟਮਾਟਰ ਨਾ।
ਮੈਨੂੰ ਦੋ ਤਿੰਨ ਕੁ ਬੂਟੇ ਮਿਲੇ ਆ, ਇਹ ਨਹੀਂ ਹੈਗਾ ਬਈ 15-20 ਬੂਟੇ ਮਿਲੇ ਆ।
ਆਹੋ ਹਾਂ
ਦੁਆੜਕਾ ਉੱਪਰ ਉਹਦੇ ਚੋਂ ਇੱਕ ਜਾਂ ਦੋ ਬੂਟੇ ਹੋਣਗੇ ਬਸ। ਪਰ ਹੁਣ ਹੈ ਅਗੇਤੀ ਨੂੰ ਜ਼ਿਆਦਾ, ਜਿਹੜੀ ਮੰਨ ਲਾ 20 ਤਰੀਕ ਤੇ ਪਹਿਲਾਂ ਹੈ।
ਅਗੇਤੀ ਨੂੰ ਹੈ। ਪਹਿਲਾਂ ਹਾਂ, ਜਿਹੜੀ 20 ਤੇ ਬਾਅਦ ਲੱਗੀ, ਉਹ ਸੰਭਲਦੀ ਸੰਭਲਦੀ ਸੰਭਲੀ ਵੀ ਆ ਉਹ ਬਾਹਰ ਹੀ ਉਹ।
ਉਹ ਫਰਕ ਆ ਯਾਰ। ਹੁਣ ਮੇਰੀ ਗੱਲ ਸੁਣ, ਆਪਾਂ ਜ਼ਿਮੀਂਦਾਰ ਆ, ਆਪਾਂ ਘਰ ਤਾਂ ਕੋਈ ਬੀਜ ਨਹੀਂ ਤਿਆਰ ਕਰਿਆ। ਆਪਾਂ ਨੂੰ ਜਿੱਕਣਾ ਰੈਕਮੈਂਡ ਕੀਤਾ ਗਿਆ ਯੂਨੀਵਰਸਿਟੀ ਵੱਲੋਂ, ਸਰਕਾਰ ਵੱਲੋਂ, ਆਪਾਂ ਉਦਾਂ ਹੀ ਲਾਇਆ ਬੀਜ।
ਉੱਕਣੀ ਲਾਇਆ।
ਇਹਦੇ ਵਿੱਚ ਆਪਾਂ ਹੁਣ ਸਰਕਾਰ ਦੀ ਤਾਂ ਚਲੋ ਛੱਡੋ, ਯੂਨੀਵਰਸਿਟੀ ਦੀ ਆਪਾਂ ਮੰਨਣੀ ਤਾਂ ਚਾਹੀਦਾ ਕੋਈ ਪ੍ਰੋਸੈਸ, ਠੀਕ ਹੈ ਕਿ ਨਹੀਂ?
ਹਾਂ, ਵੀ ਇਹ ਬੀਜ ਦਾ ਕਿਤੇ ਬੁਨਿਆਦ ਹੈ।
ਹੁਣ ਮਾਂ ਇੱਕ ਉਹ ਬੱਚੇ ਨੂੰ ਪਾਲਦੀ ਹੈ ਜਨਮ ਤੇ ਲੈ ਕੇ, ਉਹਨੂੰ ਸਿਰੇ ਤੱਕ ਪਤਾ ਹੁੰਦਾ ਵੀ ਚ ਕਿਆ ਐਬ ਹੈ ਕਿਆ ਨਹੀਂ, ਪਤਾ ਕਿ ਨਹੀਂ?
ਹਾਂ, ਪਤਾ ਹੈ।
ਜਦ ਤੱਕ ਉਹ ਮਤਲਬ ਉਹਦੀ ਉਮਰ ਨਹੀਂ ਹੁੰਦੀ 20 ਸਾਲ ਦਾ, ਉਹ ਤੇ ਬਾਅਦ ਉਹਦੇ ਗਾਣੇ ਉਹਦੀ ਘਰ ਵਾਲੀ ਜਾਣਦੀ ਆ ਫਿਰ ਵੀ ਕਿਆ ਐਬ।
ਹਾਂ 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 ਹਾਂ
ਇੱਕ ਨਹੀਂ ਫਸਲ ਆ, ਹੁਣ ਇਹ ਯੂਨੀਵਰਸਿਟੀ ਨੇ ਆਪਾਂ ਨੂੰ ਤਿਆਰ ਕਰਕੇ ਦਿੱਤੀ ਆ, ਉਹ 20 ਤਰੀਕ ਤੇ ਰੈਕਮੈਂਡ ਕਰਦੀ ਆ PR ਬੀਜ ਸਾਰੇ ਹੀ, 20 ਤੇ ਬਾਅਦ ਲਾਓ।
ਹਾਂ। ਆਹੋ ਵੀ 20 ਦੇ ਬਾਅਦ ਲਾਓ ਬਈ। ਹਾਂ ਹਾਂ, ਕਿਆ ਕਿਆ ਕਰਨਾ, ਉਹੀ ਹੋ ਗਿਆ।
ਹੁਣ ਉਹ ਆਪਾਂ ਕੋਲ ਆ ਗਈ, ਆਪਾਂ ਨੇ ਦੇਖਣਾ ਵੀ ਕਿਆ ਕਰਨਾ, ਬਹੂ ਵਾਲਾ ਕੰਮ ਹੋ ਗਿਆ ਕਿ ਨਹੀਂ। ਪਰ ਉਹ ਆਪਾਂ ਨੇ ਦੇਖਣਾ, ਹੁਣ ਯੂਨੀਵਰਸਿਟੀ ਨੇ ਹਰੇਕ ਪੇਪਰ 'ਤੇ ਲਿਖਿਆ ਵਾ 20 ਮਈ ਤੋਂ ਬਾਅਦ ਪਨੀਰੀ ਬੀਜੋ, ਹਾਂ 20 ਜੂਨ ਤੇ ਬਾਅਦ ਲਾਓ।
ਇਹ ਬੀਜ ਦਾ ਇਹਦਾ ਇੱਥੇ ਵੀ ਮਨਿਆਦ ਹੈ, ਵੀ ਇੱਥੇ ਮਨਿਆਦ ਹੈ।
ਪਰ ਸਾਡੇ ਜ਼ਿਮੀਂਦਾਰ ਕੋਈ ਨਹੀਂ ਮੰਨਦਾ, PR ਬੀਜ ਨੂੰ ਵੀ 1 ਜੂਨ ਨੂੰ ਲਾ ਕੇ ਬੈਠ ਰਹੇ,
ਖੜਦੇ ਨਹੀਂ ਹੈਗੇ। ਹਾਂ, ਪਹਿਲੇ ਜੂਨ ਕੱਦੂ ਕਰੇ ਵੇ ਤੇ ਲਾਉਂਦੇ ਤੇ
ਜਦ ਕਿ 20 ਦਿਨ ਅਗੇਤੀ ਹੋ ਗਈ ਉਹ ਰੈਕਮੈਂਡ।
ਪਹਿਲਾਂ ਲਵਾਈ ਸਟਾਰਟ ਹੋ ਗਈ।
ਫਿਰ ਤੈਨੂੰ ਮੈਂ ਉਹੀ ਦੱਸਦਾ ਵੀ ਉਹ 20 ਜੂਨ ਤੇ ਕਰੀ ਵੀ ਸੀ ਰੈਕਮੈਂਡ,
ਹੁਣ ਮੰਨ ਕੇ ਚੱਲ 20, ਮੰਨ ਕੇ ਚੱਲ ਤੂੰ ਹੁਣ ਤੂੰ 20 ਦਿਨ, 20 ਦਿਨ, 20 ਦਿਨ ਹੋਈ, 20 ਦਿਨ, ਮਹੀਨਾ ਉੱਥੇ ਆ ਗਿਆ ਕੰਮ।
20 ਦਿਨ ਅਗੇਤੀ ਹੋ ਗਈ। ਹਾਂ, ਹੁਣ ਅੱਗੇ ਪੂਛਾ ਤੀ ਉਹ ਆਪੇ ਰੈਕਮੈਂਡ ਕਰਦੇ ਤੇ ਵੀ ਭਾਈ ਪਹਿਲੀ ਚ 10 ਤੇ ਲਾਓ ਉਹਨੂੰ, ਉਹ ਦਿਨ ਲੰਦੀ ਸੀ, ਪਰ ਨਹੀਂ ਟਿਕਦੇ ਜ਼ਿਮੀਂਦਾਰ।
ਹੂੰ ਹੂੰ
ਆਪਾਂ ਨੂੰ ਵੀ ਥੋੜਾ
ਇੱਕ ਹੋਰ ਵੀ ਕੰਮ ਕਰਨਾ ਚਾਹੀਦਾ ਪੰਮੇ, ਜਿੱਕਣਾ ਹੁਣ ਆਪਣਾ ਬੀਜ ਰੱਖਣਾ ਆਪਾਂ ਨੇ, ਜਿੱਕਣਾ ਮੈਂ ਹੁਣ 26 ਦਾ ਬੀਜ ਰੱਖਣਾ, ਜਿਹਦੇ ਮੈਂ ਡੱਕਾ ਹੈਗਾ ਕੋਈ ਕੋਈ ਨਾ ਹੋਇਆ ਨਾਲ ਦਾ, ਉਹ ਮਸ਼ੀਨ ਦਾ ਨਾ ਰੱਖੋ, ਉਹ ਵੱਢ ਕੇ ਆਪ ਵਧੀਆ ਬੂਝੇ ਦੇਖ ਕੇ ਖੁੰਝੇ ਜਿਹਦੇ ਮੁੱਕਦੀ ਨਹੀਂ, ਉਹ ਆਪਣੇ ਆਪ ਬੀਜ ਘਰਾੜ ਲਓ।
ਨਹੀਂ ਮਸ਼ੀਨ ਦਾ ਥੋੜਾ ਚਾਹੀਦਾ। ਹਾਂ, ਕੁਆਂਟਲ ਜੀਰੀ ਮੁੱਕਦੀ ਨਹੀਂ ਯਾਰ, ਤੇਰੇ 4-5 ਵਿਸਵੇ ਚੋਂ ਹੋ ਜਾਣਾ ਆਰਾਮਦਾਰੀ ਆ।
ਹੁਣ ਉਹਦੇ ਮਾ ਵੀ ਤੈਨੂੰ ਵੀ ਕੋਈ ਪਤਾ ਨਹੀਂ ਮਸ਼ੀਨ ਵਾਲਾ ਹੀ ਆਉਣਾ ਉੱਥੇ ਵੀ, ਉੱਥੇ ਹੁਣ ਬੰਦਰਾ ਵੀ ਆਉਣਾ ਨਾਲ, ਜੇ PRA 26 ਉਹ ਹੈ।
ਹਾਂ, ਮੇਰੀ ਗੱਲ ਸੁਣ ਲੈ, ਹੁਣ ਜਿਹੜੇ ਬੜੀਆਂ ਫਰਮਾਂ ਏ, ਜਿਹੜੇ ਬੀਜ ਸਪਲਾਈ ਕਰਦੀਆਂ ਹਜ਼ਾਰਾਂ ਕਿੱਲਾ ਬੀਜ ਦੀਆਂ, ਉਹ ਹੁਣ ਬੌਣੇ ਬੂਝੇ ਥੋੜ੍ਹਾ ਵੱਢਣ ਲੱਗੇ ਫਿਰ।
ਹਾਂ, ਉਹ ਲੈ ਉਹਨਾਂ ਨੇ ਥੋੜ੍ਹਾ ਵੱਢਣੇ ਆ, ਉਹ ਵਿੱਚੇ ਆਉਣੇ ਸਭ।
ਤੇ ਉਹ ਤਾਂ ਕੰਬਾਈਨ ਕਰੇ ਵੱਢੂਗੇ, ਕਿੰਨੇ ਕੁ ਵਢਾਈ ਜਾਊਂਗਾ ਤੂੰ?
ਆਪਣਾ ਜਿਹੜਾ ਬੀਜ ਆਪਣਾ ਆਪ ਰੱਖ ਹੁੰਦਾ, ਉਹਨੂੰ ਆਪ ਤਿਆਰ ਕਰਦਾ, ਆਪਣੀ ਤਸੱਲੀ ਹੋ ਜਾਂਦੀ ਨਾਲੇ ਐਨ।
ਜੀਰੀ ਦਾ ਨਾਲੇ ਰੱਖਣਾ ਵੀ ਸੌਖਾ ਯਾਰ, 3 ਕਿਲੋ ਦਾ 4 ਕਿਲੋ ਕਿੱਲੇ ਦਾ ਲੱਗਦਾ, ਜਿਹਨੇ ਇਹ ਕਿਹੜੇ ਕਣਕਾਂ ਵੀ 50 ਕਿਲੋ ਪੈਣਾ।
ਹੋਰ ਠੀਕ ਹੈ, ਸਾਡੀ ਕਣਕ ਹੈ। ਹਾਂ ਨਾ ਠੀਕ ਹੈ।
ਆਹ ਚੱਕਰ ਆ ਥੋੜਾ ਜਿਹਾ। ਚਲੋ ਦੇਖੋ, ਇਹ ਬਿਮਾਰੀ ਹੱਲ ਨਹੀਂ ਲੱਭ ਸਕੀ ਯੂਨੀਵਰਸਿਟੀ ਵੀ, ਕੋਈ ਵੀ ਸਾਇੰਸਦਾਨ ਅਜੇ ਉਹਨਾਂ ਦੀ ਸੁਝਾਅ ਚ ਨਹੀਂ ਆਇਆ।
ਹੂੰ ਹੂੰ
ਜੇ ਸਾਰਾ ਕੁਝ ਵੀ ਚਲੋ ਹੌਲੀ ਹੌਲੀ ਸਮਝ ਆਉਂਦਾ ਹੁੰਦਾ, ਕਰੋਨਾ ਵੀ ਕਿਹੜੇ ਇੱਕੋ ਦਿਨ ਚ ਸਮਝ ਆ ਗਿਆ ਤਾਂ, ਠੀਕ ਹੈ ਕਿ ਨਹੀਂ?
ਹੂੰ ਹੂੰ
ਕੋਈ ਵੀ ਬਿਮਾਰੀ ਆ ਉਹਦਾ ਹੱਲ ਹੌਲੀ ਹੌਲੀ ਲੱਭਦਾ ਹੁੰਦਾ 2-4 ਸਾਲ ਲੈ ਕੇ। ਪਰ ਆਪਾਂ ਨੂੰ ਵੀ ਸੋਚਣਾ ਚਾਹੀਦਾ ਵੀ ਜਦ ਆਪਾਂ ਨੂੰ ਰੈਕਮੈਂਡ ਨਹੀਂ ਕੀਤੀ ਗਈ 1 ਜੂਨ, ਆਪਾਂ ਕਿਉਂ ਲਾਉਂਦੇ ਨਹੀਂ ਕੀਤੀ?
ਜੀ ਬਸ ਇਹਨਾਂ ਤਾਂ ਭਗਵੰਤ ਮਾਨ ਨੇ ਕਰਤਾ,
ਸਰਕਾਰ ਨੇ ਪਹਿਲੀ ਕਰਤੀ ਲਾਤੀ, ਕੈਪਟਨ ਨੇ 20 ਕਰੀ ਵੀ ਤੀ,
ਪਹਿਲੀ ਕਰਤੀ ਜਦੇ ਪਾਣੀ ਛੱਡਦੇ, ਪਨੀਰੀ ਵੀ ਹੋਈ ਜ਼ਿਆਦਾ ਜਾਂ ਤਾਂ ਵੀ ਲਾਉਣ ਲੱਗ ਗਏ।
ਉਹ ਸਾਲ ਮੰਨਿਆ ਵੀ ਚਲੋ ਉਹ ਸਾਲ ਸਾਰੀ ਰਗੜੇ ਗਏ ਤੇ, ਉਹ ਚਾਹੇ ਗੇਤੀ ਲੱਗੀ ਤੀ ਚਾਹੇ ਲੇਟ ਲੱਗੀ ਤੀ, ਉਹ ਸਾਲ ਸਾਰੀ ਰਗੜੇ ਗਏ ਤੇ।
ਹਾਂ, ਸਾਰੇ ਸਾਰੇ ਰਗੜਾ ਹੋਈ ਜਾ। ਹੂੰ
ਇਹ ਨਹੀਂ ਹੈਗਾ ਵੀ ਜ਼ਰੂਰੀ ਮੈਂ ਤਾਂ ਕਹਾਂ ਵੀ ਹੁਣ ਜਿੱਕਣਾ ਮੈਂ ਕਹਿ ਰਿਹਾ ਵੀ 20 ਤੋਂ ਪਹਿਲਾਂ ਵਾਲੇ ਰਗੜੇ ਗਏ ਆ, ਉਹ ਸਾਲ ਤਾਂ ਜਿਹੜੇ ਲੇਟ ਵੀ ਲੱਗੇ ਤੇ ਉਹ ਵੀ ਰਗੜੇ ਗਏ ਤੇ।
ਹੂੰ ਆ ਉਹ ਵੀ ਰਗੜੇ ਗਏ ਆ,
ਪਰ ਇਸ ਵਾਰ ਜਿਹੜੀ ਜ਼ਿਆਦਾ ਸ਼ਿਕਾਇਤ ਆ ਮੈਂ ਦੇਖਿਆ ਉਹ ਗੇਤੀ ਨੂੰ ਹੈ।
ਉਹ ਅਗੇਤੀ ਨਹੀਂ ਗੱਲ ਹੈ, ਪੱਕੀ ਗੱਲ ਹੈ।
ਇਹ 26 ਥੋੜੀ ਜਿਹੀ ਬਚ ਗਈ ਗੇਤੀ।
26 ਬਚ ਗਈ, 26 ਘੱਟ ਆ ਥੋੜੀ ਜਿਹੀ।
ਹੈ ਜ਼ਰੂਰ ਆ, ਪਰ ਥੋੜੀ ਆ।
ਆਏ ਹੁਣ ਆਏ ਤਾਂ ਮੈਨੂੰ ਹਰਿਆਣੇ ਤੇ ਫੋਨ ਆਇਆ, ਕਹਿੰਦਾ ਬਾਈ ਸਾਡੇ 26 ਆ ਗੇਤੀ ਲੱਗੀ ਵੀ, ਕਹਿੰਦਾ ਸਾਡੇ ਸਾਲੀ ਬਹੁਤ ਆ 26। ਹੁਣ ਕਿਆ ਸਮਝੂਗਾ ਤੂੰ?
ਜਿਹੜੇ ਸਾਲ ਆਪਾਂ ਰਗੜ ਹੋਏ ਤੇ ਫੂਲ ਵਾਲੇ ਕਹਿੰਦੇ ਤੇ ਕਹਿੰਦੇ ਯਾਰ ਅਸੀਂ ਹਾਈਬ੍ਰਿਡ ਨੇ ਡੋਬ ਤੇ, ਆਪਾਂ ਹਾਈਬ੍ਰਿਡ ਨੇ ਬਚਾਏ ਤੇ ਉਹ ਸਾਲ।
ਆਪਾਂ ਪੰਜਾਬ ਤੇ ਤੇ।
ਉਹ ਸਾਲ।
ਇਹ ਕੋਈ ਪਤਾ ਨਹੀਂ ਟਾਈਮ ਦਾ ਸਾਲਾ ਨਾ।
ਏਰੀਏ ਦੇ ਹੀ ਨਹੀਂ ਪਤਾ।
ਹਾਂ।
ਹੁਣ ਵੀ ਇਹ ਬਿਮਾਰੀ ਜ਼ਿਆਦਾਤਰ ਆਪਣੇ ਜ਼ਿਲ੍ਹਿਆਂ ਵਿੱਚ ਹੀ, ਇੱਧਰ ਜਿਹੜੇ ਪਹਾੜਾਂ ਦੇ ਨਾਲ ਮੰਨੇ ਗਏ ਆਹ। ਆਪਣਾ ਮੋਹਾਲੀ ਹੋ ਗਿਆ, ਰੋਪੜ ਹੋ ਗਿਆ, ਇੱਥੇ ਫਤਿਹਗੜ੍ਹ ਤੱਕ ਲਾ ਲੈ, ਇੱਧਰ ਥੋੜਾ ਜਿਹਾ ਏਰੀਆ ਇਹਨੂੰ ਲੰਘ ਗਿਆ।
ਜੇ ਪੰਮੇ ਹੋਰ ਕੰਮ ਕਰੇ, ਹੁਣ ਆਪਾਂ ਨੇ ਖੇਤਾਂ ਦਾ ਜੈਕ ਬਣਿਆ ਹੋਇਆ। ਮੰਨ ਕੇ ਚੱਲ ਆਪਣੀ ਚਾਰ ਉਂਗਲ ਮਿੱਟੀ ਤਾਂ ਜ਼ਹਿਰ ਬਣੀ ਪਈ ਹੈ। ਮਖੌਲ ਦੀ ਗੱਲ ਨਹੀਂ ਹੈ ਕਿ ਨਹੀਂ? ਦਵਾਈਆਂ ਸਪਰੇਆਂ ਨਾਲ ਹੀ ਹੁੰਦੀ ਫਸਲ ਹੈ ਕਿ ਇੱਕ ਨਾ ਹੁੰਦੀ ਵੀ ਨਹੀਂ ਹੈਗੀ। ਉਹ ਜੇ ਸਾਲੀ ਪਟਾਵੇਂ ਮਾਰ ਦੇ ਡੂੰਘੇ ਰੱਖ ਕੇ ਕਣਕ 'ਚ ਨਾ ਧਾਨਾਂ 'ਚ।
ਧਾਨਾਂ 'ਚ ਫਿਰ ਤੇਰੇ ਕੱਦੂ 'ਚ ਲੋਟ ਤਾਂ ਆ ਜਾਣਾ, ਬਹੁਤੇ ਡੂੰਘੇ ਰੱਖ ਕੇ ਵੀ ਨਹੀਂ ਫਾਇਦਾ, ਉਹਨੂੰ ਫੁੱਟ ਕੁ ਵਿੱਚੇ ਰਲਾ ਲਾ।
ਫੇਰ ਕੱਦੂ 'ਚ ਲੋਟ ਆ ਜਾਣਾ ਉਹਨੇ। ਉਹ ਫੁੱਟ 'ਚ ਰਲਾ ਲਾ, ਮਿੱਟੀ ਲਾ ਦੇ ਹੇਠਲੀ।
4 ਇੰਚ ਆ ਉਹ ਮੰਨ ਲਾ ਤੂੰ ਜਾਂ ਕਹਿੰਦਾ ਜੇ ਉਹ ਫੁੱਟ 'ਚ ਰਲ ਗਈ, ਉਹ 1 ਫੁੱਟ 'ਚ ਰਲ ਜਾਣਾ ਉਹਨੇ। ਅੱਧੋ ਅੱਧ ਰਹਿ ਗਈ ਆ ਉਹ।
ਅੱਧੋ ਅੱਧ ਰਹਿ ਗਈ, ਧਰਤੀ ਤਹਿ ਵੜ ਜਾਣੀ ਹਨਾ।
ਠੀਕ ਆ ਉਹ, ਪਰ ਫੇਰ ਵੀ ਥੋੜੀ ਜਿਹੀ ਡੋਜ਼ ਹਿਸਾਬ ਦੀ ਰੱਖੇ ਧਾਨ ਕਣਕ ਵਿੱਚ।
ਢਾਈ ਢਾਈ ਸੈੱਲ ਗਿਰੀ ਜਾਂਦੇ ਬਾਈ।
ਯੂਰੀਆ ਦਾ ਤਾਂ ਚੱਲ ਚੱਲੀ ਜਾਂਦਾ, ਸਪਰੇਹਾਂ ਦੀ ਕਹਿੰਦਾ ਮੈਂ ਉਹ। ਸਭ ਤੋਂ ਬੜਾ ਤਾਂ ਪੰਗਾ ਹੋਇਆ ਵਾ ਕੀੜੇ ਮਾਰ ਦਵਾਈਆਂ ਦਾ ਹੀ।
ਕੀੜੇ ਮਾਰ ਜ਼ਿਆਦਾ ਹੋਇਆ ਹੈ। ਬਾਕੀ ਦਾ ਹੁਣ ਕੱਖਾਂ ਕੁੱਖਾਂ ਦਾ ਕੋਈ ਚੱਕਰ ਨਹੀਂ ਹੈਗਾ।
ਆਹ ਜਿਹੜੀਆਂ ਤੇਰੀਆਂ ਰੀਜੈਂਟ ਪਈਆਂ ਨਾ, ਐਤਕੀ ਇੰਨੀ ਪਈ ਆ, ਕੋਈ ਅੰਤ ਹੀ ਨਹੀਂ।
ਆਹੋ ਫਿਰ।
ਆ 1263 ਦੇ ਅੰਤ ਨਹੀਂ। ਗੌਰਮੈਂਟ ਵੱਲੋਂ ਸਪੈਸ਼ਲ ਬੈਨ ਆ ਇਹ ਵੀ 1263 ਬਾਸਮਤੀ 'ਚ ਨਹੀਂ ਪਾਉਣੀ। ਪਰ ਬਾਸਮਤੀ ਦਾ ਚੱਲ ਛੱਡ ਤੂੰ, ਐ ਜੀਰੀ 'ਚ ਨਹੀਂ ਅੰਤ ਇੰਨੀ ਪਈ ਆ। ਤੂੰ ਹਿਸਾਬ ਲਾ ਲਾ।
ਇੱਕ ਜੇ ਮਾੜੀ ਜਿਹੀ ਬਿਮਾਰੀ
ਜਿਹੜਾ ਦੇਖ 1263।
ਇਹ ਕਿਹੜੀ ਦਵਾਈ ਸਾਲੀ 1263?
ਉਹ ਫੰਗੀ ਸਾਈਡ ਹੁੰਦੀ ਆ।
ਅੱਛਾ, ਫੰਗੀ ਸਾਈਡ।
ਇਹ ਵੀ ਪਾਈ ਹੋਣੀ ਆ ਜਿਹੜੀ ਆ ਫਰੋਜੀ ਜਿਹਾ ਹਰੇ ਤੇ ਥੋੜੀ ਜਿਹੀ ਫਿੱਕਾ ਜਿਹਾ ਰੰਗ ਹੁੰਦਾ।
ਆਹੋ।
ਉਹ ਚੀਜ਼ ਆ।
ਗੰਨੇ ਮੈਂ ਗਿਰਦੀ ਹੈ।
ਹਾਂ, ਗੰਨੇ 'ਚ ਗੇਰੀ ਤੀ। ਚੱਲ।
ਚੱਲ ਦੇਖੋ।
ਪੈਰ ਕਿੱਦਾਂ ਹੋਣਾ?
ਪੈਰ ਤਾਂ ਮੈਂ ਪੱਟੀ ਕਰਾਉਣ ਚੱਲਿਆ ਤਾਂ।
ਹਾਂ।
ਅੱਜ ਕਰਾਈ ਨਹੀਂ ਹੈਗੀ, ਜਾ ਕੇ ਕਰਾਉਂਗਾ।
ਰੋਜ਼ ਕਰਾਉਂਦਾ?
ਕਰਾਵਾਂ, 5-4 ਦਿਨ ਤੱਕ ਕਰਾਵਾਂ।
ਤਾਂ ਹੀ ਲੋਟ ਆਉਣਾ।
ਪਾਣੀ ਲੋਟ ਆਉਣਾ, ਪਾਣੀ ਵੀ ਨੀ ਲੱਗਣ ਦਿੰਦਾ ਮੈਂ ਤਾਂ ਇਹਨੂੰ।
ਨਹੀਂ, ਪਾਣੀ ਤਾਂ ਚਾਹੀਦਾ ਨਹੀਂ ਹੈਗਾ, ਪਾਣੀ ਗੱਲ ਤਾਂ ਇਹਨੇ ਖਰਾਬ ਹੋ ਜਾਣਾ। ਇਹ ਅੱਜ ਗੰਨਾ ਬੰਨ੍ਹਦੇ ਤੇ ਬਾੜੇ 'ਚ ਬੰਨ੍ਹ ਕੇ ਗਏ ਆ।
ਬੰਨ੍ਹ ਕੇ ਤੇਰਾ?
ਹਾਂ।
ਕਿਹੜੇ ਇਹ ਦੂਏ?
ਨਾ ਨਾ, ਉਹੀ ਤੇ ਬੁੱਢੇ ਭੂਰੇ ਵਾਲੇ।
ਸਾਨੂੰ ਪਰਸੋਂ ਨੂੰ ਕਹਿੰਦੇ ਸੋਮਵਾਰ ਨੂੰ ਕਹਿੰਦੇ।
ਹਾਂ, ਪਰਸੋਂ ਚੌਥੇ ਨੂੰ ਕਹਿੰਦੇ, ਇਹ ਮਿਲ ਗਿਆ ਉੱਥੇ ਕੁਦਰਤੀ ਅਰਸ਼ਵੀਰ, ਇਹਨੇ ਘੇਰ ਲਏ।
ਆਹੋ, ਬੰਨ੍ਹਣੇ ਵਾਲਾ ਗੰਨਾ ਸਾਡਾ ਹੁਣ ਫੇਰ ਦੁਬਾਰਾ।
ਬਾੜੇ 'ਚ ਬੰਨ੍ਹਦੇ
ਅਸੀਂ ਇੱਕ ਵਾਰੀ ਫੇਰ ਬਣਾਉਣਾ।
ਆ ਕਹਿੰਦਾ ਤਾਂ ਵੀ ਹੁਣ ਮੈਨੂੰ ਕਹਿੰਦਾ ਚੱਲੀਂ, ਮੈਂ ਕਿਹਾ ਚੱਲ ਕੱਲ੍ਹ ਨੂੰ ਦੇਖੂੰਗਾ ਵੀ ਉਹੀ ਗੰਨੇ ਨੂੰ ਕਹਿੰਦਾ ਉੱਪਰ ਤੇ ਲਵਾਵਾਂ ਕਿ ਦੋ ਇਕੱਠੇ ਕਰਾਵਾਂ।
ਇਕੱਠਾ ਕਰਾਵਾਂ। ਹਾਂ।
ਮੈਂ ਕਿਹਾ ਵੀ ਜੇ ਤਾਂ ਪੂਰੀ ਹਾਈਟ ਹੋਊਗੀ, ਫਿਰ ਤਾਂ ਦੋ ਇਕੱਠੇ ਕਰਾ ਦੇ। ਹਾਂ। ਦੋ ਇਕੱਠੇ ਕਰਾ ਕੇ ਉਹਨੂੰ ਦੁਬਾਰਾ ਉੱਪਰ ਆ ਕੇ ਲਵਾ ਲਈਂ ਫਿਰ।
ਹਾਂ, ਉਹਨੂੰ ਦੁਬਾਰਾ ਲੱਗ ਜੂਗਾ।
ਹਾਂ, 20 ਕੁ ਦਿਨ ਤੱਕ।
ਹਾਂ, ਸਾਲਾ ਗੰਨੇ ਤੇ ਬਚੂਗਾ, ਸਿੰਗਲ ਤੇ ਗਿਰਨਾ ਹੀ ਜਾਂਦਾ ਇਹਨੂੰ ਆਇਓ ਮੈਂ ਕਿਹਾ।
ਹਾਂ, ਫਿਰ ਵੀ। ਸਿੰਗਲ ਨੇ। ਹਾਂ, ਮੈਂ ਵੀ ਤਾਂ ਇਹੀ ਕਿਹਾ ਇਹਨੂੰ।
ਮੈਂ ਜਿੱਥੇ ਉਹੀ ਬੰਨ੍ਹਣਾ ਉੱਥੇ ਹੀ ਕਰਾ ਦੇ ਉਹਨੂੰ ਚਾਹੇ।
ਅੱਗੇ ਤਾਂ ਮੈਂ ਕਿਹਾ ਪਿਛਲੀ ਵਾਰੀ ਤਾਂ ਆਪਣਾ ਗੰਨਾ ਛੋਟਾ ਤਾ ਇਹ ਦਿਨਾਂ ਵਿੱਚ।
ਹਾਂ।
ਐਤਕੀ ਗੰਨੇ ਨੇ ਹਾਈਟ ਬਹੁਤ ਕੱਢੀ ਵੀ ਆ।
ਇੱਥੋਂ ਜਿਹੜਾ ਸਾਲਾ ਉਰਲਾ ਗੰਨਾ ਹੈ, 18, ਉਹ ਦੂਆ 95 ਦੇ ਉੱਪਰ ਨੂੰ ਦਿਖਦਾ ਸਾਲਾ।
18। ਉਹ ਮੈਂ ਤੈਨੂੰ ਕਹਿ ਤਾਂ ਰਿਹਾ ਵੀ ਇਸ ਵਾਰ ਗੰਨੇ ਦੀ ਹਾਈਟ ਬਹੁਤ ਨਿਕਲੀ ਹੋਈ ਆ।
ਹਾਂ।
ਚਾਹੇ ਤਾਂ ਮੌਸਮ ਕਹਿ ਲੱਗੀ ਕਿ ਬਰਸਾਤ ਸੋਹਣੀ ਪਈ ਗਈ, ਬਿਮਾਰੀ ਨੇੜੇ ਆਈ ਨਹੀਂ ਇਸ ਵਾਰ।
ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਪਹਿਲਾਂ ਦੇਖ ਲਾ, ਜੇ ਤੈਨੂੰ ਲੋਟ ਲੱਗਦਾ, ਜੇ ਤਾਂ ਤੇਰੇ ਦੋ ਬੰਨ ਹੁੰਦੇ ਆ, ਫਿਰ ਤਾਂ ਡਬਲ ਕਰਾ ਕੇ ਹੀ ਫਾਇਦਾ। ਉਹਨੂੰ ਦੁਬਾਰਾ ਆਗ ਲਵਾ ਲਾਂਗੇ ਆਪਾਂ।
ਹਾਂ, ਹੁਣ ਗਿਰਨੇ ਤੇ ਬਚੂਗਾ ਫਿਰ।
ਜੇ ਤੂੰ ਸਿੰਗਲ ਨੂੰ ਆਗ ਲਵਾਉਂਗਾ।
ਮੈਂ ਵੀ ਤਾਂ ਇਦਾਂ ਹੀ ਕਿਹਾ ਤਾ।
ਡਬਲ ਨੂੰ ਆਗ ਲਵਾ ਕੇ ਫੇਰ ਡਬਲ ਨੂੰ ਆਗ ਲਵਾਉਣਾ ਪੈਣਾ।
ਮੈਂ ਜੇ ਤੂੰ ਸਿੰਗਲ ਬਣਾਉਂਦਾ, ਮੈਂ ਹਵਾ ਆਉਂਦੀ ਗਿਰਨਾ ਇਹਨੇ।
ਹਾਂ।
ਮੈਂ ਜੇ ਡਬਲ ਕਰਾਤਾ ਗਿਰੂਗਾ ਨਹੀਂ। ਉਹਦਾ ਬਾਅਦ ਡਬਲ ਫੇਰ ਕਰਾ ਦੇ ਉਹਨੂੰ, ਉਹੀ ਮੇੜਾ।
ਉਹੀ ਮੇੜਾ ਉੱਪਰ।
ਠੀਕ ਨਹੀਂ ਗੱਲ? ਐਦਾਂ ਕਿਹਾ ਤਾ ਇਹਨੂੰ ਮੈਂ।
ਮੈਂ ਵੀ ਆਇਓ ਕਿਹਾ ਤੈਨੂੰ।
ਹਾਂ।
ਤੇ ਕਹਿੰਦਾ ਪਹਿਲਾਂ ਮੇਰੇ ਗੈਲ ਦੇਖ ਕੇ ਆ।
ਹਾਂ।
ਮੈਂ ਕਿਹਾ ਚੱਲ ਚੱਲੂਗੇ ਕੱਲ ਨੂੰ, ਦੇਖ ਕੇ ਆਉਂਗੇ।
ਕਹਿੰਦਾ ਸਾਲਾ ਰੁਕਣਾ ਮੈਨੂੰ, ਕਹਿੰਦਾ ਬੰਨਣ ਦੇ ਨਾ ਰੁਕ ਜੂ। ਮੈਂ ਹੁਣ ਸਾਲਾ ਕਿੰਨਾ ਕੁ ਵਧਾਉਣਾ ਇਹ।
ਉਹ ਵਧਣ ਤੇ ਥੋੜਾ ਰੁਕਣਾ, ਅੱਗੇ ਛੋਟੇ ਛੋਟੇ ਜਿਹੇ ਕਰਾ ਦੇ ਕਰਦੇ।
ਹਾਂ। ਉਹਦਾ ਭਈਆਂ ਨੂੰ ਕਹਿ ਵੀ ਥੱਲੇ ਬੰਨੋ ਵੜ ਜਾ।
ਮੈਂ ਇੱਕ ਹੋਰ ਦੇਖਿਆ, ਮੈਂ ਇੱਧਰ ਰਿਸ਼ਤੇਦਾਰੀ 'ਚ ਗਿਆ ਤਾਂ ਕਈ ਸਾਲ ਦੀ ਗੱਲ ਆ, ਉਹਨਾਂ ਨੇ ਸਿੰਗਲ ਬੰਨਿਆ, ਗੈਲ ਡਬਲ ਬੰਨੀ ਗਏ ਉਹ।
ਫੇਰ?
ਕਈ ਕਰਦੇ ਆ, ਗੈਲ ਸਿੰਗਲ ਬੰਨ ਕੇ ਹਾਂ।
ਜਦ ਡਬਲ ਕਰ ਦੇਣਾ।
ਪਹਿਲਾਂ ਸਿੰਗਲ ਬੰਨ ਤਾਂ ਦੋਹੇ ਮੇੜੇ ਦੂਰ ਤੇ, ਜਦੇ ਖਿੱਚ ਕੇ ਡਬਲ, ਮੈਂ ਫਾਇਦਾ ਕਿਆ ਇਹਦਾ, ਤੂੰ ਮੈਨੂੰ ਦੱਸੋ ਤਾਂ ਸਹੀ।
ਨਹੀਂ, ਹੁਣ ਜੇ ਮੈਂ ਇਹਨੂੰ ਪੰਮੇ ਮੈਂ ਆਇਓ ਕਿਹਾ ਤਾ, ਮੈਂ ਦੇਖ ਡਬਲ ਕਰਾ ਦੇ, ਜਿੱਥੇ ਬੇਲ ਮਾੜੀ ਮੋਟੀ ਹੈਗੀ ਆ, ਬੰਦਾ ਪੰਪ ਲੈ ਕੇ ਵੀ ਘੁੰਮ ਜੂਗਾ ਉਹਨੂੰ।
ਸਿੰਗਲ ਨੂੰ ਘੱਟੋ ਘੱਟ ਤੁਸੀਂ 20 ਮੇਰੇ ਹੈਗੀ ਬੇਲ ਯਾਰ, ਬੇਲ ਨੇ ਬਸ।
ਡਬਲ ਨੂੰ ਘੁੰਮਣਾ ਪੰਪ ਲੈ ਕੇ।
ਡਬਲ ਕਰਤਾ ਅੱਜ ਉਹਨਾਂ ਨੇ।
ਬਸ ਫਿਰ ਡਬਲ ਨੂੰ ਘੁੰਮ ਹੋ ਜਾਂਦਾ ਆ। ਦੋ ਦਿਨ ਨੂੰ ਆ ਖੜੇ ਹੋ ਜਾਣੇ ਉੱਪਰ, ਉਹਦੇ ਬਾਅਦ ਘੁੰਮ ਜਾ। ਫਿਰ ਪੰਪ ਬੰਦਾ ਲੈ ਕੇ ਘੁੰਮ ਜਾਂਦਾ ਵਿੱਚ।
ਬੇਲ ਨੇ ਤਾਂ ਜਾਨ ਨੂੰ ਬਣਾਈ ਪਈ ਆ। ਦੇਖ ਲੈ, ਇੰਨੀਆਂ ਸਾਰੀਆਂ ਸਪਰੇਆਂ ਹੁੰਦੀਆਂ, ਬੇਲ ਨਹੀਂ ਜਾਂਦੀ।
ਬੇਲ ਤਾਂ ਅਸੀਂ ਖਤਮ ਕਰੀ ਹੋਈ ਮਾਰੀ ਵਾਲੀ ਭੁੰਨ ਭੁੰਨ ਕੇ।
ਉਹ ਮਾਰੀ ਤਾਂ ਮੈਂ ਵੀ ਹੈਗੀ ਸਪਰੇਅ, ਹਾਈ ਕਰੇ ਕਿਆ, ਬਾਰੀ ਨਹੀਂ ਆਉਣ ਦਿੰਦੀ ਹੈਗੀ।
ਜਿਹੜੇ ਸਾਡੇ ਖੱਤੀ ਵਾ ਬਾਅਦ ਮੈਂ ਗੰਨਾ ਲਾਇਆ ਸੀ।
ਉੱਥੇ ਫਿਰ ਕਦੇ ਫਸਲ ਅੱਛਾ, ਬੇਲ।
ਉੱਥੇ ਬੇਲ ਇੰਨੀ ਸੀ। ਬੇਲ ਸੀ, ਸਾਡੇ ਗੰਨੇ ਵਿੱਚ ਆ ਵੜਦੀ ਸੀ।
ਬੇਲ ਨੂੰ ਤਾਂ 2,4-D ਮਾਰੇ ਤਾਂ ਖਤਮ ਹੋ ਜਾਂਦੀ ਆ।
ਜਿਹੜੀ ਮੈਂ ਬਾਅਦ ਵਿੱਚ ਕਰੀ ਸਪਰੇਅ, ਤੇ ਮੈਂ ਗੰਨੇ ਮੈਂ ਕੱਖ ਮਾ ਫਿਰ ਗੰਨਾ ਵੀ ਇੱਥੇ ਤੇ ਜਮਾ ਕਰੀ ਉਹ। ਵਿੱਚ ਦਿਖਦਾ ਨਹੀਂ ਤਾਂ ਬੰਦਾ ਉਹਦੇ। ਕੱਲੇ ਕੱਲੇ ਸਾਈਡ ਮਾ ਘੁੰਮ ਗਿਆ ਪੰਪ ਲੈ ਕੇ। ਮੈਂ ਉਹਨੇ ਜਿਹੜੀ ਹੈਗੀ ਦੀ ਜੰਮਦੀ ਦੀ ਮਾੜੀ ਮੋਟੀ, ਉਹ ਵੀ ਖਤਮ ਕਰਤੀ ਮੁੜ ਕੇ। ਹੈ ਕਿ ਨਹੀਂ? ਨਹੀਂ, ਇਹ ਤਾਂ ਸਾਲੀ ਗੰਨੇ ਨੂੰ ਤਾਂ ਲਿਆ ਜਾਂਦੀ ਹੈ ਇਹ। ਇਹ ਤਾਂ ਗੰਨਾ ਜੇ ਬੰਦੇ ਜਿਹੜੇ ਕਿੱਥੇ ਲਿਆਉਣਾ ਉਹਨੇ।
ਬੇਲ ਉੱਪਰ ਪੈ ਜਾਂਦੀ, ਇੱਕ ਆਗ ਨਹੀਂ ਵਧਣ ਦਿੰਦੀ।
ਹੋਰ ਖਤਮ ਕਰ ਦਿੰਦੀ ਗੰਨੇ ਨੂੰ।
ਆਗ ਨਹੀਂ ਨਾ ਵਧਣ ਦਿੰਦੀ, ਆਗ ਨੂੰ ਰੋਕ ਦੇਣਾ, ਆਗ ਵਧੂਗਾ ਤਾਂ ਗੰਨੇ ਦੀ ਗਰੋਥ ਹੋਣੀ ਆ। ਇੰਨਾ ਇੰਨਾ ਕੁ ਰਹਿ ਜਾਣਾ ਉਹਨੇ।
ਫਿਰ ਹੋਰ ਕਾ ਪੰਗਾ ਹੈ?
ਹਾਂ।
ਜਿੱਥੇ ਜ਼ਿਆਦਾ ਪਈ ਵੀ ਬੇਲ, ਸਾਲੇ ਭਈਏ ਗੰਨੇ ਵੀ ਛੱਡ ਦਿੰਦੇ ਉਨੀ ਹੀ।
ਹੈਂ?
ਉਨੀ ਉਹ ਤੱਗੀ ਛੱਡ ਦਿੰਦੇ ਗੰਨੇ ਦੀ।
ਇਹ ਤਾਂ ਹੈ ਹੀ ਆ।
ਇਹਨੂੰ ਕਿੱਕਣਾ ਘੜੀ ਅਸੀਂ। ਹੈ ਕਿ ਨਹੀਂ? ਹਾਂ।
ਉਹ ਤਾਂ ਹੈ ਹੀ ਆ, ਤੱਗੀ ਛੱਡਣੀ ਆ ਉਹਨਾਂ ਨੇ। ਦੇਖਦੇ ਆ ਹੁਣ ਕੱਲ ਨੂੰ ਜਾ ਕੇ ਮਿਲ ਗਏ।
ਜਾਇਆ, ਜਾਇਆ।
ਤੁਸੀਂ ਵੀ ਗੇੜਾ ਮਾਰੀ ਜਾਂਦੇ, ਮੈਂ ਵੀ ਮਾਰਿਆ, ਮੈਂ ਕਦਾ ਗੇੜਾ ਹੋਰ ਮੈਂ ਗਿਆ।
ਅਸੀਂ ਤਾਂ ਪੈਸੇ ਤੇ ਟਾਇਰਾਂ ਦੇ ਪੈਸੇ ਦੇਣੇ, ਸਿੱਧੀ ਗੱਲ ਹੈ। ਅਸੀਂ ਗੇੜਾ ਮਾਰਨ ਤਾਂ ਗੇੜਾ ਤਾਂ ਵੱਜਣੀ ਦੇ ਟਾਇਰ।
ਚਾਹੀਦਾ ਗੇੜਾ ਯਾਰ।
ਪੈਸੇ ਦੇ ਆਈਏ ਚੱਲ ਉਹਨਾਂ ਨੂੰ।
ਤੁਹਾਨੂੰ ਤਾਂ ਫੇਰ ਵੀ ਨੇੜੇ ਆ, ਮੈਨੂੰ ਦੂਰ ਪੈਂਦਾ।
ਖਾਸੀ ਬਾਟ ਆ ਯਾਰ ਇਹ ਵੀ ਥੋੜੀ।
ਇਹ ਤਾਂ 65-70 ਕਿਲੋਮੀਟਰ ਆ, 70।
ਆਉਣ ਜਾਣਾ 130 ਪੈਂਦਾ, 30-35 ਪੈ ਜਾਂਦਾ ਹੁਣ।
ਹਾਂ, ਉਹ 200 ਆ।
ਉਹ 200 ਪੈਂਦਾ ਹੈ।
205-4 ਕਿਲੋਮੀਟਰ।
ਚੱਲ।
ਚੱਲ ਗਏ।
ਠੀਕ ਆ ਹੁਣ, ਦੂਰ ਦਾਰ ਹੁਣ ਜਿੱਥੇ
ਜਿੱਥੇ ਸਿਰ ਫਸਾ ਲਿਆ, ਹੁਣ ਤਾਂ ਚੱਲੀ ਜਾਣਾ। ਬਸ ਮਿਲ ਜਵੇ।
ਹਾਂ।
ਮਿਲ ਜਾਣਾ।
ਹਾਂ, ਮਿਲੂੰਗਾ ਤਾਂ ਸਹੀ। ਐਂ ਤਾਂ ਨਹੀਂ ਹੋ ਜਾ ਤਰੀਕ ਦਿੱਤੀ ਵੀ ਇੰਨਾ
ਕਾਲੇ ਦਾ ਤਾਂ ਗਾਂ ਹੀ ਅੱਸੂ ਮਾ ਬਣਾਉਣਾ ਬੰਦੇ ਦੀ।
ਹੈਂ?
ਅੱਸੂ ਮਾ ਹੀ ਬਣਾਊਗਾ ਇਹਦਾ।
ਕਿਆ ਗੰਨਾ?
ਇਹ ਕਿਹੜਾ ਵੀ ਸਰ ਜਾਣਾ।
ਨਹੀਂ, ਹੈਂ? ਬਣਾ ਹੋਣਾ।
ਕੁਛ ਨਹੀਂ, ਗੌਰ ਨਹੀਂ ਕਰੀ ਨਾ ਫਿਰ ਬਾਅਦ ਮਾ।
ਅਸਲ 'ਚ ਜਰਮੀਨੇਸ਼ਨ 'ਚ ਨਾ ਫਰਕ ਪੈ ਗਿਆ ਉਹਦਾ।
ਫਰਕ ਪੈ ਗਿਆ ਜੰਮਣੇ 'ਚ।
ਜੰਮਣੇ 'ਚ।
ਇਹਦਾ ਥੋੜਾ ਜਿਹਾ ਕੰਮ ਸਾਰਾ ਹੀ ਹੋਇਆ ਇੱਧਰ ਕਰਕੇ, ਪਾਣੀ
ਗਿੱਲਾ ਕਰਕੇ ਲੇਟ ਹੋ ਗਿਆ ਤੇ ਜਰਮੀਨੇਸ਼ਨ ਫਰਕ ਪੈ ਗਿਆ।
ਫਰਕ ਪੈ ਗਿਆ ਇਹਦੇ।
ਬਾਜਰਾ ਵੇਚਦਾ ਤਾਂ ਵੇਚਤਾ ਕਿ ਨਹੀਂ?
ਵੇਚ ਗਿਆ ਕਹਿੰਦਾ ਸਾਰੀ ਭਾਈ। ਕਹਿੰਦਾ ਆਏਂ ਕਹਿੰਦਾ, ਗਿਰ ਗਿਆ, ਮੈਂ ਟਾਲ ਪਰ ਸਿੱਟ ਦੇਣਾ।
ਤਾਂ ਟਾਲ ਪਰ ਕਰਿਆ ਤਾਂ ਇਹਨੇ 250 ਰੁਪਏ ਕਹਿੰਦਾ ਤਾਂ।
ਹਾਂ, ਤੇ ਸਿੱਟਦੇ ਤਾਂ ਹੈ ਨਹੀਂ।
ਲੇਬਰ ਨਹੀਂ ਤੀ ਮਿਲਦੀ।
ਲੇਬਰ ਤਾਂ ਉਹਨੂੰ ਕਹਿੰਦਾ ਭਾਈ ਲਿਆ ਭੇਜ ਦੇ।
ਉਹ ਫਿਰ ਚੰਡੀਗੜ੍ਹ ਲੈ ਕੇ ਜਾਣਾ ਤਾ, ਉਰੇ ਥੋੜੂ।
ਉੱਥੇ ਤਾਂ ਫਿਰ ਬੰਦਾ ਆਪਣਾ ਲਿਆਣਾ ਪੈਣਾ, ਵੱਢ ਤਾਂ ਦਊਂਗੇ ਬੰਦੇ, ਲੱਦ ਵੀ ਦਊਂਗੇ।
ਇਹ ਚੰਡੀਗੜ੍ਹ ਲੈ ਜਾਣ ਨੂੰ ਫਿਰਦਾ ਤਾ ਨਾ।
ਅੱਛਾ।
ਉੱਥੇ 250 ਤੋਂ ਰੋਪੜ 200 ਆ।
ਚੰਡੀਗੜ੍ਹ ਨੂੰ ਤਾਂ ਆਪਣੇ ਬੰਦੇ ਵੀ ਕਹਿੰਦਾ ਮਾਰਦੇ ਫਿਰ ਇੱਧਰਲੇ ਵੀ।
ਉਹ ਤਾਂ ਫਿਰ ਹੈਗਾ ਸਾਰੀ ਦਿਹਾੜੀ।
ਹੈਗੀ ਆ ਲੇਬਰ ਤਾਂ ਵਾਲੀ ਹਾਂ।
ਯਾਰ, ਸਾਰੀ ਦਿਹਾੜੀ ਜੇ ਲੱਗ ਜਾਂਦੀ ਆ। ਕਿਤੇ ਰੋਪੜ 10 ਮਿੰਟ ਚ ਤਾਰਿਆ, ਸਭ ਤੇ ਲੋਟ ਉਹਨੂੰ ਗੱਡੀ ਪੈਂਦੀ ਆ, ਭਰ ਕੇ
ਲੋਡ ਗੱਡੀ ਆ, ਹੁਣ ਆਪ ਕੋਈ ਫਿਕਰ ਨਹੀਂ, ਉੱਥੇ ਕੰਡਾ ਕਰਾ ਦੇਣਾ।
ਹਾਂ।
ਹੈ ਕਿ ਨਹੀਂ?
ਉਨੇ ਪੈਸੇ ਮਿਲ ਜਾਣੇ, ਚਾਹੇ 10 ਰੁਪਏ ਘੱਟ ਵੀ ਆ, ਜਿਹੜਾ ਤਾਰਨ ਜਾਣਾ, ਤਿੰਨ ਜਣੇ ਕਾਠ ਵੱਜ ਜਾਂਦੇ ਆ।
ਤਿੰਨ ਵੱਜਦੇ ਆ।
ਇੱਕ ਉੱਪਰ ਫੜਾਉਣ ਨੂੰ, ਦੋ ਥੱਲੇ ਭਰੀਆਂ ਲਾਉਣ ਨੂੰ।
ਲੇਬਰ ਤਾਂ ਹੈਗੀ ਤੀ ਕੱਲੂ ਰਾਹੀਂ, ਬੰਨ ਬੈਠੇ ਨਹੀਂ ਕੱਲੂ ਰਾਹੀਂ।
ਆਹੋ, ਜਿਹੜੇ ਅੱਗੇ ਆਉਂਦੇ ਤੇ।
ਹਾਂ, ਉਹ ਤਾਂ ਕਹਿੰਦਾ ਕੰਮ ਦੱਸੇ ਕਰੋ।
ਤੇ ਰੇਟ ਜ਼ਿਆਦਾ
ਕੰਮ ਦੱਸੇ ਕਰੋ, ਚੰਡੀਗੜ੍ਹ ਨੂੰ ਤਾਂ ਉਹਨਾਂ ਨੇ ਲੱਦ ਕੇ ਤੋਰ ਦੂੰਗੇ, ਗੈਲ ਥੋੜਾ ਜਾਣਾ ਉਹਨਾਂ ਨੇ।
ਗੈਲ ਨਹੀਂ ਜਾਣਾ।
ਫੇਰ ਪੰਗਾ ਤਾਂ ਹੈ ਨਾ।
ਗੈਲ ਦਾ ਪੰਗਾ ਪੈਂਦਾ। ਆਹ, ਇਹ ਕਿੱਧਰ ਫਿਰਦਾ ਅੱਜ?
ਕਿੱਧਰ ਫਿਰਦਾ ਅੱਜ?
ਆ ਮੋਟਰਸਾਈਕਲ ਬਾਪੂ ਵਾਲਾ।
ਬਾਪੂ ਹੋ ਗਿਆ ਕਾਮਯਾਬ ਕਿ ਨਹੀਂ? ਹੋ ਗਿਆ ਠੀਕ ਹੁਣ? ਹੈਗਾ ਫਰਕ? ਹਾਂ, ਭੱਜਦਾ ਫਿਰਦਾ ਉਹ।
ਬਣ ਗਿਆ ਮਿਲਖਾ ਸਿੰਘ।
ਭੱਜਦਾ ਫਿਰਦਾ ਕਹਿੰਦਾ।
ਰਾਮ ਮੇਲੇ 'ਚ ਵੀ ਲੁੱਟਿਆ ਮੇਲਾ ਪੂਰਾ।
ਕੁਛ ਨਹੀਂ ਤਾ ਬਾਈ।
ਹਾਂ।
ਚੱਕਣਾ ਹੀ ਤਾਂ ਖਾਲੀ। ਬਸ ਇੱਕ ਜਡੋਲ ਦਾ, ਇੱਕ ਜਾਂ ਕਿਸ਼ਤੀ ਦੀ।
ਬਸ ਇਹੀ ਚੀਜ਼ਾਂ ਵਧੀਆ ਦੀਆਂ।
ਹਾਂ, ਬਸ।
ਊਂਟਣੀ ਦਾ ਵਧੀਆ ਜੀ ਬੈਠਾ ਦਾ।
ਹਾਂ।
ਉਹ ਵੀ ਵਧੀਆ ਤਾ।
ਤੇ ਫੇਰ ਉਹ ਗਿਣਿਆ ਕਾਹਦੇ ਨਹੀਂ, ਘੋੜੇ ਨਾਲੋਂ ਵਧੀਆ ਤੇ ਕਿ ਨਹੀਂ?
ਹੈਂ? ਤੁਰਦਾ ਹੀ ਬਹੁਤ ਹੌਲੀ ਤਾ।
ਹੁਣ ਉਹ ਘੋੜਾ ਥੋੜੋ ਆ।
ਉਹ ਵੀ ਬੰਦਾ ਸਾਰਾ ਹਿੱਲਦਾ ਹੁਣ ਉੱਪਰ ਬੈਠਾ।
ਹਾਂ।
ਜਾਂ ਡੇਂਗੂ ਦੀ ਇਹੀ ਜੀ ਹੈ।
ਹਿਲਦਾ ਤਾਂ ਐਂ ਤਾਂ ਘੋੜੇ ਨਾਲੋਂ ਵੀ ਜ਼ਿਆਦਾ ਹਿਲਦਾ ਤਾਂ, ਪਰ ਹਿਲਿਆ ਵਾ।
ਪਰ ਇੱਕ ਗੱਲ ਹੈ, ਬਲੋਚ ਰੱਖਦਾ ਤਾਂ ਪਾ ਕੇ ਬੈਠਾ ਤੋਂ ਉੱਪਰ ਰਾਜਸਥਾਨੀ। ਵੀ ਆਂਦਾ ਮਹਾਰਾਜਾ।
ਸਾਨੂੰ ਐਂ ਤਾਂ ਵੀ ਇਹਨੂੰ ਉੱਪਰ ਤੇ ਗੇਰ ਦੇਣਾ ਇਹ, ਜਿਹੜੇ ਹਿਸਾਬ ਨਾਲ ਤੁਰਦਾ ਤਾਂ, ਤੇਰਾ ਸਟੇਟਸ ਦੇਖਿਆ ਸੀ। ਲੈ।
ਪੱਤੀ ਜੀ ਮੈਂ ਛਲਾਂਗ ਮਾਰ ਕੇ ਬਹਿ ਗਿਆ, ਬਾਈ ਦਾ ਪੱਤੀ ਜੀ ਸਾਰੀ ਹਿੱਲ ਗਈ।
ਫਿਰ ਤੈਂ ਦਿਖਾਤਾ ਆਪਣੇ ਕਰਤੱਬ। ਉਹ ਲੈ।
ਚੜਾਇਆ ਕਿੱਕਣਾ?
ਪੌੜੀਆਂ ਲਾਈ।
ਇਹਨੂੰ ਚੜ੍ਹਨਾ ਔਖਾ।
ਪੌੜੀਆਂ ਲਾਉਂਦੇ ਹੋਣੇ ਲਿਆ ਕੇ ਉਹਨੂੰ।
ਹਾਂ।
ਆਹੋ, ਨਹੀਂ ਸਰ,
ਬੈਠੇ ਤੇ ਤਾਂ ਪੰਗਾ ਏ।
ਹੋਰ।
ਮੂਹਰੇ ਨੂੰ ਇੱਕ ਵਾਰੀ ਜੇ ਪਿੱਛੇ ਤੇ ਉੱਠਦਾ, ਇੱਕ ਦਿਨ ਭਾਰਾ ਜਿਹਾ ਬੰਦਾ ਉਹ ਵੱਜਿਆ ਜਾ ਕੇ।
ਗਰਦਨ ਭਾਰ।
ਤੂੰ ਕਿੱਧਰ ਫਿਰਦਾ ਅੱਜ?
ਮੈਂ ਉੱਧਰ ਨੂੰ ਗੇੜਾ ਮਾਰਨ ਲੱਗਾ, ਮੈਂ ਤਾਂ ਉੱਧਰ ਨੂੰ ਘੁੰਮੇ ਜੀ।
ਲੈ, ਘੁੰਮਣ ਨੂੰ ਚੰਡੀਗੜ੍ਹ ਪਾਰਕ ਆ ਉਰੇ।
ਪਾਰਕ ਹੁਣ ਮੈਂ ਬੰਦੇ ਇੱਥੇ ਹੀ ਮਿਲਣੇ ਇਹਨੂੰ।
ਚੰਡੀਗੜ੍ਹ ਪਾਰਕ ਹੀ ਆ। ਹਾਂ, ਹੁਣ ਮੇਲਾ ਕਿੱਥੇ ਲੱਗਦਾ?
ਪੰਚ ਬਾਈ ਗੱਲਾਂ ਨਹੀਂ ਮੁੱਕਣ ਦਿੰਦਾ।
ਕਹਿੰਦਾ ਗੁਰਿੰਦਰ ਨੂੰ ਲੈ ਕੇ ਜਾਣਾ। ਮੈਂ ਗੁਰਿੰਦਰ ਮੈਂ ਆਪਣੇ ਗੈਰੇ ਲੈ ਜਾਣਾ ਤੇ ਫਿਰ।
ਕਿੱਥੇ ਨੂੰ?
ਉੱਥੇ ਨੂੰ।
ਰਾਤ?
ਤੇ ਨਿਆਣੇ ਵਾਲੇ ਝੂਟੇ ਸਾਰੇ ਪਾਸੇ, ਕਿਸ਼ਤੀ ਕਾਸ਼ਤੀ ਛੋਟੀ ਜਿਹੀ।
ਤੇ ਲੈ ਜਾਣਾ ਤਾਂ ਰਾਤ।
ਛੱਡ ਪਰਾਂ।
ਕਹਿੰਦਾ ਛੱਡ ਪਰਾਂ, ਕਹਿੰਦਾ ਫਿਰ।
ਰਾਤ ਨੂੰ ਕਾਹਦਾ ਕੀਤਾ ਟਾਈਮ ਜਾਵੇ।
ਤਾਂ ਫੇਰ ਠੀਕ ਆ।
ਜਦ ਤਾਂ ਭੀੜ ਵੀ ਘਟ ਜਾਂਦੀ ਹੈ, ਪਹਿਲਾਂ ਭੀੜ ਜ਼ਿਆਦਾ ਹੁੰਦੀ ਹੈ। ਫਿਰ ਹੁਣ ਨਹੀਂ, ਰਾਤ ਨੂੰ ਕਿਆ ਹੋਣੀ ਹੈ?
ਉਹ ਨਹੀਂ ਯਾਰ, ਇੱਕ ਮੋਰਿੰਡੇ ਲੱਗ ਗਿਆ ਇਹਦੇ ਨਾਲ ਦਾ ਹੀ।
ਹੈਂ?
ਮੋਰਿੰਡੇ ਲੱਗ ਗਿਆ ਇੱਕ।
ਹਾਂ, ਭੀੜ ਕਿਆ ਹੋਣੀ ਹੈ?
ਉੱਥੇ ਵੱਧ ਗਈ ਹੋਣੀ।
ਉਹ ਅੱਧੇ ਚਮਕੌਰ ਵਾਲੇ ਪਰਲੇ ਪਾਸੇ ਲੰਘ ਜਾਂਦੇ ਹੁਣ, ਜਿਹੜਾ ਨੇੜੇ ਪੈਂਦਾ।
ਉੱਧਰ ਉੱਧਰ ਰਹਿ ਗਏ ਹੁਣ। ਨੇੜੇ ਨੇੜੇ ਲੱਗ ਗਏ।
ਜੇ ਕਿਤੇ ਰੋਪੜ ਲੱਗ ਜਾਂਦਾ ਕਿ ਰੋਪੜ ਵੀ ਲੱਗੇ ਕਰਦਾ ਤਾਂ ਇਹਦੇ ਚ ਰਾਮਲੀਲਾ ਗਰਾਊਂਡ ਚ। ਉੱਥੇ ਬਹੁਤ ਲੱਗਿਆ। ਹਵਾ ਚੱਲ ਪਈ ਓਏ।
ਹਵਾ ਕੱਲ ਵੀ ਆਈ ਦੀ ਟਾਈਮ।
ਚਲੋ ਠੀਕ ਹੈ ਜੀ ਫਿਰ।
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।